ਵੱਧ ਲਾਈਕ ਕਰਿਆ ਕਰੋ। ਤੇ ਜਿਹੜਾ ਸਾਡਾ ਪ੍ਰੋਗਰਾਮ ਹੈ ਜੀ aone punjabi Tv ਤੇ ਨਾਲ ਪਾਵਰ ਆਫ ਵਰਲਡ, ਇਹ ਤੇ ਵੀ ਟੈਲੀਕਾਸਟ ਹੁੰਦਾ ਹੈ, ਤੇ ਨਾਲ ਹੀ ਅਗਰ Instagram ਹੈ ਉਹ 'ਤੇ ਵੀ ਤੁਸੀਂ ਸਾਡਾ ਪ੍ਰੋਗਰਾਮ ਦੇਖ ਸਕਦੇ ਹੋ। ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ ਇੱਕ ਮੈਂ ਆਪਣੇ ਦਰਸ਼ਕਾਂ ਦਾ ਜਿਹੜੇ ਨਿਊਜ਼ੀਲੈਂਡ, ਆਸਟ੍ਰੇਲੀਆ ਤੇ ਇੰਗਲੈਂਡ ਤੋਂ ਸਾਡੇ ਨਾਲ ਜੁੜਦੇ ਨੇ, ਤੇ ਨਾਲ ਹੀ ਸਾਡੇ ਦੁਬਈ ਤੋਂ ਕੁਝ ਸਾਡੇ ਦਰਸ਼ਕ ਨੇ, ਉਹ ਵੀ ਸਾਡਾ ਪ੍ਰੋਗਰਾਮ ਦੇਖਦੇ ਨੇ ਤੇ ਸਾਨੂੰ ਪ੍ਰੋਗਰਾਮ ਵਾਸਤੇ ਸਾਨੂੰ ਗਾਈਡ ਵੀ ਕਰਦੇ ਨੇ। ਅਸੀਂ ਉਹਨਾਂ ਦਾ ਵੀ ਸੱਚੇ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ। ਜੋ ਅੱਜ ਅਸੀਂ ਜਿਹੜਾ ਵਿਸ਼ਾ ਲੈ ਕੇ ਆਏ ਜੀ, ਬਰਸਾਤ ਨਾਲ ਲੋਕ ਕਿਉਂ ਹੋ ਰਹੇ ਨੇ ਪਰੇਸ਼ਾਨ, ਤਾਂ ਜਿਹੜੀ ਬਰਸਾਤ ਹੈ ਉਹ ਤੁਹਾਨੂੰ ਪਤਾ ਹੀ ਹੈ ਕਿ ਹੁਣ ਬਹੁਤ ਜ਼ਿਆਦਾ ਪੈ ਰਹੀ ਹੈ। ਬਰਸਾਤ ਨਾਲ ਇੱਕ ਤਾਂ ਆਮ ਪਬਲਿਕ ਨੂੰ ਤਾਂ ਪਰੇਸ਼ਾਨਗੀ ਹੁੰਦੀ ਓ ਹੁੰਦੀ ਹੈ, ਤੇ ਅਗਰ ਦੇਖਿਆ ਜਾਵੇ ਨਾਲ ਕਿਤੇ ਨਾ ਕਿਤੇ ਕਿਸਾਨ ਵੀਰ ਨੇ ਜਿਹੜੇ ਸਾਡੇ, ਉਹਨਾਂ ਨੂੰ ਵੀ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਕੁਝ ਕਿਸਾਨ ਵੀਰ ਤਾਂ ਲੋਕ ਇਹ ਕਹਿੰਦੇ ਨੇ ਕਿ ਜਿਹੜੀ ਖੇਤੀਬਾੜੀ ਹੈ ਉਹਦੇ ਵਾਸਤੇ ਜਿਹੜੀ ਬਰਸਾਤ ਹੈ ਉਹ ਲਾਭਦਾਇਕ ਹੈ, ਬਹੁਤ ਫਾਇਦਾ ਉਹਨਾਂ ਨੂੰ ਉੱਥੋਂ। ਤੇ ਅਗਰ ਆਪਾਂ ਦੂਜੇ ਪਾਸੇ ਕਿਸਾਨ ਵੀਰਾਂ ਦੀ ਗੱਲ ਕਰਦੇ ਹਾਂ ਕਿ ਉਹਨਾਂ ਨੇ ਇੱਕ ਡੰਗਰ ਵੀ ਰੱਖੇ ਹੁੰਦੇ ਨੇ, ਜਿਹੜੇ ਪਸ਼ੂ ਨੇ, ਉਹਨਾਂ ਦਾ ਨੀਰਾ ਚਾਰਾ ਜਿਹੜਾ ਹੁੰਦਾ ਉਹ ਵੀ ਖੇਤਾਂ 'ਚ ਲੱਗਿਆ ਹੁੰਦਾ, ਉਹਨੂੰ ਵੀ ਕਿਤੇ ਨਾ ਕਿਤੇ ਜਦੋਂ ਪਾਣੀ ਇਕੱਠਾ ਹੋ ਜਾਂਦਾ ਉਹਨੂੰ ਵੱਢਣ 'ਚ ਬੜੀ ਪ੍ਰੋਬਲਮ ਆਉਂਦੀ ਹੈ। ਤਾਂ ਕੁਝ ਸਾਡੇ ਕਿਸਾਨ ਵੀਰ ਐਸੇ ਨੇ ਕਿ ਜਿਨ੍ਹਾਂ ਦਾ ਅਗਰ ਆਪਾਂ ਜਿੱਥੇ ਡੰਗਰ ਰੱਖੇ ਨੇ, ਪਸ਼ੂ ਰੱਖੇ ਹੁੰਦੇ ਨੇ, ਉਹ ਕਿਤੇ ਨਾ ਕਿਤੇ ਇੱਕ ਝੌਂਪੜੀ ਟਾਈਪ ਬਣਾਇਆ ਹੁੰਦਾ ਜਾਂ ਕੱਚਾ ਪਾਇਆ ਹੁੰਦਾ, ਉੱਤੇ ਕੜੀ ਬਾਲੇ ਹੁੰਦੇ ਨੇ, ਉਹ ਵੀ ਕਿਤੇ ਨਾ ਕਿਤੇ ਚੋਣ ਲੱਗ ਜਾਂਦੇ ਨੇ, ਜਾਂ ਕਿਤੇ ਨਾ ਕਿਤੇ ਉਹ ਜਿਹੜਾ ਕੜੀ ਬਾਲਾ ਪਾਇਆ ਹੁੰਦਾ, ਕੱਚਾ ਘਰ ਕਹਿ ਦਈਏ ਜਿਹਨੂੰ, ਉਹ ਵੀ ਗਿਰ ਜਾਂਦੇ, ਗਿਰਨ ਦੇ ਕਤਾਰ 'ਤੇ ਹੁੰਦਾ, ਕਈ ਵਾਰ ਗਿਰ ਵੀ ਜਾਂਦਾ। ਉਹਦੇ ਨਾਲ ਇਹ ਹੈ ਕਿ ਜਿਹੜਾ ਇੱਕ ਨੁਕਸਾਨ ਵੀ ਹੋ ਜਾਂਦਾ ਹੈ, ਪਸ਼ੂਆਂ ਦਾ ਵੀ ਹੋ ਜਾਂਦਾ ਹੈ। ਕਈ ਐਸੇ ਗਰੀਬ ਘਰ ਨੇ ਜਿਹੜਿਆਂ ਦੇ ਵਿਚਾਰਿਆਂ ਦੇ ਅੱਜ ਵੀ ਘਰ ਕੱਚੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਨਾਲ ਅਗਰ ਆਪਾਂ ਦੇਖਿਆ ਜਾਵੇ ਜਿਹੜੇ ਕਿਸਾਨ ਵੀਰ ਆਪਣੇ ਖੇਤੀਬਾੜੀ ਦੇ ਨਾਲ ਨਾਲ ਸਬਜ਼ੀ ਭਾਜੀ ਦਾ ਵੀ ਕੰਮ ਕਰਦੇ ਨੇ, ਤੁਹਾਨੂੰ ਪਤਾ ਹੀ ਆ ਕਿ ਜਿਹੜੇ ਸਬਜ਼ੀਆਂ ਨੇ ਉਹ ਵੀ ਕਿਤੇ ਨਾ ਕਿਤੇ ਬਰਸਾਤ ਦੇ ਨਾਲ ਖਰਾਬ ਹੋ ਜਾਂਦੀਆਂ ਨੇ। ਇਹਦੇ ਨਾਲ ਕੀ ਹੈ ਕਿ ਜਦੋਂ ਸਬਜ਼ੀਆਂ ਤਾਂ ਖਰਾਬ ਹੁੰਦੀ ਨੇ, ਉਹ ਪਬਲਿਕ ਹੈ ਜਿਹੜੀ ਉਹਨੂੰ ਕਿਤੇ ਨਾ ਕਿਤੇ ਮਹਿੰਗਾਈ ਦਾ ਵੀ ਸਾਹਮਣਾ ਕਰਨਾ ਪੈਂਦਾ। ਜਦੋਂ ਤੁਹਾਨੂੰ ਪਤਾ ਹੀ ਹੈ ਕਿ ਸਬਜ਼ੀ ਖਰਾਬ ਹੋਏਗੀ, ਮਾਰਕੀਟ 'ਚ ਘੱਟ ਆਏਗੀ, ਸਬਜ਼ੀ ਮੰਡੀ 'ਚ ਘੱਟ ਆਏਗੀ, ਤਾਂ ਘੱਟ ਆਉਣ ਕਰਕੇ ਜਿਹੜੇ ਰੇਟ ਨੇ ਉਹ ਕਿਤੇ ਨਾ ਕਿਤੇ ਅਸਮਾਨ ਨੂੰ ਛੂਹਣ ਲੱਗ ਜਾਂਦੇ ਨੇ। ਅਸਮਾਨ ਦੇ ਛੂਹਣ ਨਾਲ ਕਿਤੇ ਨਾ ਕਿਤੇ ਮਹਿੰਗਾਈ ਹੈ ਉਹ ਵੀ ਸਿਖਰਾਂ 'ਤੇ ਪਹੁੰਚ ਜਾਂਦੀ ਹੈ। ਜਿਹੜੀ ਸਬਜ਼ੀ ਆਪਾਂ ਵੀਹ ਤੀਹ ਰੁਪਏ ਦੀ ਲੈਂਦੇ ਹਾਂ, ਅੱਜ ਦੇਖਿਆ ਜਾਵੇ ਤਾਂ ਉਹ ਪੰਜਾਹ ਜਾਂ ਸੱਠ ਰੁਪਏ ਨੂੰ ਖਰੀਦਣ 'ਤੇ ਮਜਬੂਰ ਹੋ ਜਾਂਦੇ ਨੇ ਲੋਕ। ਤਾਂ ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਾਂਗੇ ਜੀ। ਤੇ ਜਿਹੜਾ ਬਰਸਾਤ ਹੈ, ਬਰਸਾਤ ਨਾਲ ਤੁਹਾਨੂੰ ਪਤਾ ਹੀ ਹੈ ਕਿ ਬਰਸਾਤ ਹੋਣ ਨਾਲ ਕੁਛ ਜਿਹੜੇ ਸ਼ਹਿਰ ਨੇ ਜਾਂ ਕਸਬੇ ਨੇ ਜਾਂ ਪਿੰਡ ਦੀ ਗੱਲ ਕਰ ਰਿਹਾ, ਉੱਥੇ ਵੀ ਜਿਹੜੇ ਰੋਡ ਨੇ ਉਹਨਾਂ 'ਤੇ ਪਾਣੀ ਇਕੱਠਾ ਹੋ ਜਾਂਦਾ। ਇਹਦੇ ਪਿੱਛੇ ਕੁਛ ਲੋਕਾਂ ਦਾ ਤਾਂ ਤਰਕ ਇਹੀ ਹੈ ਕਿ ਸਫਾਈਆਂ ਦੀ ਨਾ ਹੋਣ ਕਾਰਨ, ਕਿ ਨਾਲੀਆਂ ਨੇ ਜਾਂ ਗਟਰ ਨੇ ਜਿਹੜੇ ਸੀਵਰੇਜ ਕਹਿ ਦਈਏ, ਉਹਨਾਂ ਦੀ ਜਿਹੜੀ ਕਿ ਸਫਾਈ ਹੈ ਉਹਦੀ ਟਾਈਮ ਸਿਰ ਸਫਾਈ ਨਾ ਕੀਤੇ ਜਾਣਾ। ਤਾਂ ਇਹਦੇ ਨਾਲ ਸਫਾਈਆਂ ਦੇ ਨਾ ਹੋਣ ਕਾਰਨ ਤੁਹਾਨੂੰ ਪਤਾ ਹੈ ਕਿ ਗਟਰ ਫੁੱਲ ਹੋ ਜਾਂਦੇ ਨੇ, ਪਾਣੀ ਦਾ ਇੱਕ ਰਕਾਬ ਆ ਜਿਹੜਾ ਵੱਧ ਜਾਂਦਾ। ਇੱਕ ਜਿਹੜੇ ਹਿਸਾਬ ਨਾਲ ਆਪਣੀ ਪਾਪੂਲੇਸ਼ਨ ਵੱਧ ਰਹੀ ਹੈ, ਜੇ ਸ਼ਹਿਰਾਂ ਦੀ ਗੱਲ ਕਰਦੇ ਹਾਂ, ਪਿੰਡਾਂ ਦੀ ਗੱਲ ਕਰਦੇ ਹਾਂ, ਤਾਂ ਉਹਦੇ ਨਾਲ ਵਧਣ ਦੇ ਨਾਲ ਕਿਤੇ ਨਾ ਕਿਤੇ ਘਰ ਨੇ ਜਿਹੜੇ ਆਪਾਂ ਘਰ ਬਣਾ ਲੈਂਦੇ ਹਾਂ, ਉਹ ਵੀ ਕਿਤੇ ਨਾ ਕਿਤੇ ਇਸ ਦਾ ਕਾਰਨ ਬਣਦੇ ਨੇ। ਪਾਪੂਲੇਸ਼ਨ ਵਧਣ ਦੇ ਨਾਲ ਘਰ-ਬਾਰ ਵੀ ਜ਼ਿਆਦਾ ਬਣ ਰਹੇ ਨੇ, ਪਾਪੂਲੇਸ਼ਨ ਦੇ ਨਾਲ ਆਪਾਂ ਘਰ ਦੇ ਮੈਂਬਰ ਨੇ ਜਾਂ ਉਹ ਵੀ ਜ਼ਿਆਦਾ ਵੱਧ ਜਾਂਦੇ ਨੇ। ਉਹਦੇ ਵਧਣ ਨਾਲ ਕਿਤੇ ਨਾ ਕਿਤੇ ਜਿਹੜਾ ਆਪਾਂ ਪਾਣੀ ਯੂਜ਼ ਕਰਦੇ ਹਾਂ, ਆਪਾਂ ਕਿਚਨ ਲਾ ਲਓ ਜਾਂ ਘਰ 'ਚ ਯੂਜ਼ ਲਾ ਲਓ, ਆਪਾਂ ਉਹ ਵੀ ਵਰਤਣ ਦੇ ਨਾਲ ਪਾਣੀ ਜਿਹੜਾ ਉਹ ਵੀ ਰੋਡਾਂ 'ਤੇ ਮਤਲਬ ਗਦਰ ਗਟਰਾਂ ਵਿੱਚ ਆਉਂਦਾ, ਨਾਲੀਆਂ ਵਿੱਚ ਆਉਂਦਾ। ਅਤੇ ਜਦੋਂ ਕੁਦਰਤ ਤੌਰ 'ਤੇ ਬਰਸਾਤ ਹੋ ਜਾਂਦੀ ਹੈ, ਉਹਦੇ ਨਾਲ ਵੀ ਜਿਹੜਾ ਪਾਣੀ ਹੈ ਉਹ ਵੀ ਓਵਰਫਲੋ ਹੋ ਜਾਂਦਾ ਹੈ। ਉਹਦੇ ਆਉਣ ਨਾਲ ਸੜਕਾਂ 'ਤੇ ਵੀ ਪਾਣੀ ਇਕੱਠਾ ਹੋ ਜਾਂਦਾ ਹੈ। ਕੁਛ ਲੋਕਾਂ ਨੂੰ ਤਾਂ ਜਦੋਂ ਆਪਾਂ ਰੋਡ 'ਤੇ ਜਾਂਦੇ ਹਾਂ, ਪਾਣੀ ਇਕੱਠਾ ਹੋਇਆ ਹੁੰਦਾ, ਤਾਂ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਸਕੂਟਰੀ ਵਾਲੇ ਹੁੰਦੇ ਨੇ, ਸਾਈਕਲ ਵਾਲੇ ਹੁੰਦੇ ਨੇ ਜਾਂ ਆਪਣੇ ਬਜ਼ੁਰਗ ਹੁੰਦੇ ਨੇ ਜਾਂ ਬੱਚੇ ਹੁੰਦੇ ਨੇ, ਉਹਨਾਂ ਨੂੰ ਨਿਕਲਣ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ। ਕਈ ਤਾਂ ਉੱਥੇ ਦੁਰਘਟਨਾ ਦਾ ਵੀ ਕਾਰਨ ਬਣਦੇ ਨੇ ਕਿ ਸੜਕਾਂ ਟੁੱਟੀਆਂ ਹੋਣ ਕਾਰਨ ਕਈ ਜਗ੍ਹਾ ਐਸੇ ਗੱਡੇ ਪਏ ਹੁੰਦੇ ਨੇ ਜਿੱਥੇ ਉਹ ਗੱਡੀ ਗਿਰ ਜਾਂਦੀ ਹੈ, ਤੁਸੀਂ ਦੇਖਿਆ ਹੋਣਾ ਖਬਰਾਂ ਦੇ ਵਿੱਚ, ਜਾਂ ਮੋਟਰਸਾਈਕਲ ਗਿਰਿਆ ਹੁੰਦਾ, ਜਾਂ ਕੋਈ ਬੱਚੇ ਜਾ ਰਹੇ ਹੁੰਦੇ ਨੇ ਜਾਂ ਬਜ਼ੁਰਗ ਜਾ ਰਹੇ ਹੁੰਦੇ ਨੇ, ਉਹ ਵੀ ਕਿਤੇ ਨਾ ਕਿਤੇ ਦੁਰਘਟਨਾ ਦਾ ਸ਼ਿਕਾਰ ਬਣਦੇ ਨੇ। ਤਾਂ ਆਪਾਂ ਇਸ ਵਿਸ਼ੇ ਬਾਰੇ ਗੱਲਬਾਤ ਕਰ ਰਹੇ ਹਾਂ ਜੀ। ਇਸ ਵਿਸ਼ੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਤੁਹਾਡਾ ਆਪਣੇ ਵਿਸ਼ੇ ਹੁੰਦੇ ਨੇ, ਮੇਰਾ ਤੇ ਆਪਣੀ ਜ਼ਿੰਦਗੀ ਨਾਲ ਜੋ ਜੁੜੇ ਨੇ ਜ਼ਿੰਦਗੀ ਵਿੱਚ, ਆਪਾਂ ਵਿਸ਼ੇ ਲੈ ਕੇ ਹਾਜ਼ਰ ਹੁੰਦੇ ਹਾਂ। ਤਾਂ ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਨ ਲਈ ਆਪਣੇ ਜਿਹੜੇ ਪੱਤਰਕਾਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਜੀ। ਤੇ ਆਖਰ ਉਹ ਇਸ ਵਿਸ਼ੇ ਬਾਰੇ ਕੀ ਸੋਚਦੇ ਨੇ, ਕੀ ਉਹਨਾਂ ਦੇ ਵਿਚਾਰ ਨੇ, ਆਪਾਂ ਮੋਨੀ ਖੇਲਾ ਜੀ ਨਾਲ ਗੱਲਬਾਤ ਕਰਾਂਗੇ, ਜੋ ਕਿ ਮੋਗਾ ਸਾਈਡ ਤੋਂ ਆਪਣੇ ਸੀਨੀਅਰ ਪੱਤਰਕਾਰ ਨੇ। ਉਹ ਵੀ ਉਹ ਵੀ ਕਿਤੇ ਨਾ ਕਿਤੇ ਜਿਹੜੇ ਸਾਨੂੰ ਉਸ ਏਰੀਏ ਦੇ, ਉਹਦੇ ਇਸ ਏਰੀਏ 'ਚ ਕਿਵੇਂ ਬਰਸਾਤ ਹੋ ਰਹੀ ਹੈ, ਸਾਡੇ ਮੋਨੀ ਖੇਲਾ ਜੀ ਸਾਡੇ ਨਾਲ ਜੁੜੇ ਨੇ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਸਰ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਸੀਂ ਚਾਰ ਵਾਲੇ ਪ੍ਰੋਗਰਾਮ ਜੁੜਨ ਦਾ ਜੀ।
ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਸਾਨੂੰ ਚੈਨਲ ਤੇ ਲੈਣ ਦਾ ਜੀ। ਹੋਰ ਸੁਣਾਓ ਸਰ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ ਢੀਂਡ ਸਾਹਿਬ ਕੀ, ਹਾਂਜੀ ਹੁਕਮ ਕਰੋ ਢੀਂਡ ਸਾਹਿਬ।
ਜਿਹੜਾ ਅੱਜ ਆਪਾਂ ਵਿਸ਼ਾ ਲੈ ਕੇ ਆਏ ਹਾਂ ਜੀ ਕਿ ਬਰਸਾਤ ਨਾਲ ਲੋਕ ਕਿਉਂ ਹੋ ਰਹੇ ਨੇ ਪਰੇਸ਼ਾਨ, ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਬਰਸਾਤ ਦਾ ਹੁਣ ਮੌਸਮ ਚੱਲ ਰਿਹਾ ਹੈ, ਇਹਦੇ ਨਾਲ ਜਿਹੜੇ ਸੜਕਾਂ ਦੀ ਗੱਲ ਕਰਦੇ ਹਾਂ ਜਾਂ ਰੋਡਾਂ ਦੀ ਗੱਲ ਕਰਦੇ ਹਾਂ, ਉੱਥੇ ਕਈ ਜਗ੍ਹਾ ਤੁਸੀਂ ਦੇਖਿਆ ਹੋਣਾ ਪਾਣੀ ਇਕੱਠਾ ਹੋ ਜਾਂਦਾ, ਉਹਦੇ ਵਿੱਚ ਲੋਕਾਂ ਨੂੰ ਆਉਣ ਜਾਣ ਦੀ ਬੜੀ ਦਿੱਕਤ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ
ਤਾਂ ਜਿਹੜੇ ਹਿਸਾਬ ਨਾਲ ਸਰਕਾਰਾਂ ਨੂੰ ਚਾਹੀਦਾ ਹੈ ਕਿ ਨਾਲੀਆਂ ਸਾਫ਼ ਕਰਨੀਆਂ, ਟੋਭੇ ਸਾਫ਼ ਕਰਨੇ ਜਾਂ ਸੀਵਰੇਜ ਸਾਫ਼ ਕਰਨੇ, ਤਾਂ ਕੀ ਉਹ ਉਹ ਟਾਈਮ ਸਿਰ ਹੋਏ ਨੇ ਜਾਂ ਕਿਤੇ ਨਾ ਕਿਤੇ ਬਰਸਾਤ ਕੁਦਰਤ ਤੌਰ 'ਤੇ ਹੀ ਜ਼ਿਆਦਾ ਹੋ ਰਹੀ ਹੈ ਹੁਣ?
ਹਾਂਜੀ। ਇਹ ਸਰ ਬਰਸਾਤ ਜਿਹੜੀ, ਪਹਿਲਾਂ ਤਾਂ ਤੁਹਾਨੂੰ ਬਰਸਾਤ ਦੀ ਦੱਸਦਾ, ਜਿਹੜੀ ਇਹ ਬਰਸਾਤ ਹੋ ਰਹੀ ਆ ਨਾ, ਇਹ ਬੇਮੌਸਮੀ ਜੀ ਕਹਿ ਲੈਂਦੇ ਆ ਬਰਸਾਤ। ਕਿਉਂ ਕਿਸਾਨਾਂ ਲਈ ਜੇ ਆਪਾਂ ਕਹੀਏ ਨਾ, ਪਹਿਲਾਂ ਕਿਸਾਨ ਖੁਸ਼ ਸੀਗੇ, ਹੁਣ ਇਹਦੇ ਵਿੱਚ ਕਿਸਾਨ ਖੁਸ਼ ਨਹੀਂ ਜੀ ਹੈਗੇ। ਦੇਖੋ ਜਿਹੜੀ ਪੀ ਆਰ ਇੱਕ ਸੌ ਛੱਬੀ ਆ ਵੀ ਆ, ਉਹ ਨਿਸਰ ਗਿਆ, ਠੀਕ ਆ ਜੀ, ਉਹਦੇ ਲਈ ਤਾਂ ਬਹੁਤ ਹੀ ਮਾੜੀ ਆ ਇਹ ਬਾਰਿਸ਼ ਆ ਜਿਹੜੀ ਪਈ ਆ, ਠੀਕ ਹੈ ਜੀ।
ਜੀ
ਬਾਕੀ ਜਿਹੜੇ ਦੂਜੇ ਬੀ ਨੇ ਉਹ ਤਕਰੀਬਨ ਤਕਰੀਬਨ ਉਹ ਲੈ ਜਾਏ ਹੋਏ ਨੇ। ਕੁਛ ਮੰਡੀਆਂ ਦੇ ਵਿੱਚ ਵੀ ਆਉਣ ਲੱਗ ਗਈ ਆ, ਜਿਹੜੇ ਅਗੇਤੇ ਬੀ ਨੇ ਉਹ ਮੰਡੀਆਂ ਦੇ ਵਿੱਚ ਵੀ ਆਉਣ ਲੱਗ ਗਏ ਨੇ। ਕਿਸਾਨਾਂ ਲਈ ਤਾਂ ਇਹ ਤਕਰੀਬਨ ਬਹੁਤ ਭਿਆਨਕ ਹੀ ਆ, ਇਹ ਕੋਈ ਬਾਹਲੀ ਵਧੀਆ ਬਰਸਾਤ ਨਹੀਂ ਹੈਗੀ। ਇਹ ਤਾਂ ਚਲੋ ਮਾਲਕ ਮਿਹਰ ਕਰੇ, ਪ੍ਰਮਾਤਮਾ ਦੇ ਵੱਸ ਆ। ਗੱਲ ਰਹੀ ਜੀ ਦੂਜੀ ਸੜਕਾਂ ਦੀ।
ਸੜਕਾਂ ਦਾ ਤਾਂ ਸਾਲ ਹੈ ਸਾਰੇ ਇੰਨਾ ਬੁਰਾ ਹਾਲ ਆ, ਤੁਸੀਂ ਪੁੱਛੋ ਹੀ ਮਤ। ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ ਨੇ ਪਹਿਲਾਂ ਨਹੀਂ ਕੋਈ, ਮੈਂ ਨਹੀਂ ਕਹਿੰਦਾ ਵੀ ਕੋਈ ਸੜਕ ਛੇਤੀ ਰਿਪੇਅਰ ਹੋਈ ਹੋਵੇ, ਕੋਈ ਸੜਕ ਰਿਪੇਅਰ ਨਹੀਂ ਹੋ ਰਹੀ। ਬਹੁਤ ਬੁਰਾ ਹਾਲ ਆ ਜੀ। ਪਾਣੀ ਦਾ ਇੰਨਾ ਜ਼ਿਆਦਾ ਨਿਕਾਸ ਕਿਸੇ ਪਾਸੇ ਨੂੰ ਹੈ ਹੀ ਨਹੀਂ, ਪਾਣੀ ਦਾ ਹੋ ਹੀ ਨਹੀਂ ਰਿਹਾ। ਮੱਛਰ ਦੁਬਾਰਾ ਹੋ ਗਿਆ ਜੀ ਆ ਮੀਂਹ ਪੈਣ ਦੇ ਨਾਲ, ਉਹਦੇ ਨਾਲ ਬਿਮਾਰੀਆਂ ਲੱਗਣ ਦਾ ਵੀ ਖਤਰਾ ਸਰ। ਹਾਂਜੀ ਸਰ।
ਬਿਲਕੁਲ, ਜੇ ਆਪਾਂ ਹੁਣ ਗੱਲਬਾਤ ਕਰਦੇ ਹਾਂ ਬਰਸਾਤ ਨਾਲ, ਤੁਸੀਂ ਨੇ ਕਿਹਾ ਕਿ ਕਿਸਾਨ ਵੀਰਾਂ ਲਈ ਤਾਂ ਬਹੁਤ ਹੀ ਖਤਰਨਾਕ ਹੈ, ਘਾਤਕ ਹੈ, ਕਿਉਂਕਿ ਫਸਲਾਂ ਜਿਹੜੀ ਜੀਰੀ ਦੀ ਹੈ ਉਹ ਕਿਤੇ ਨਾ ਕਿਤੇ ਨਿਸਰ ਗਈਆਂ ਨੇ।
ਹਾਂਜੀ
ਤਾਂ ਕਿਤੇ ਨਾ ਕਿਤੇ ਜਿਹੜੇ ਆਪਾਂ ਪੁਰਾਣੇ ਜੀਰੀ ਲੱਗੀ ਹੋਈ ਹੈ, ਕੁਝ ਐਸੇ ਵੀ ਆਪਣੇ ਬੀਜ ਨੇ ਜਿਹੜੇ ਜਿਹਦੇ ਵਿੱਚ ਬੀ ਬਣਨਾ ਸਟਾਰਟ ਹੋ ਗਿਆ, ਜਿਹਨੂੰ ਕਹਿੰਦੇ ਇੱਕ ਆਪਾਂ ਦੁੱਧ ਪ- ਜਿਹੜਾ ਜੀਰੀ ਹੈ ਉਹਦੇ ਵਿੱਚ ਦੁੱਧ ਪੈਣਾ ਸਟਾਰਟ ਹੋ ਗਿਆ, ਤਾਂ ਉਹਦੇ ਨਾਲ ਕੁਝ ਕਿਸਾਨ ਵੀਰ ਐਸੇ ਵੀ ਨੇ ਜਿਨ੍ਹਾਂ ਦੇ ਆਪਾਂ ਡੰਗਰ ਰੱਖੇ ਹੋਏ ਨੇ, ਉਹਨਾਂ ਦਾ ਨੀਰਾ ਚਾਰਾ ਜਿਹੜਾ ਉਹ ਵੀ ਕਿਤੇ ਨਾ ਕਿਤੇ ਖਰਾਬ ਹੋ ਰਿਹਾ, ਆਪਾਂ ਉੱਥੇ ਵੀ ਨੁਕਸਾਨ ਹੋ ਰਿਹਾ।
ਹਾਂਜੀ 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 ਹਾਂਜੀ
ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਆਉਣ ਵਾਲੇ ਟਾਈਮ 'ਚ ਦੁੱਧ ਹੈ ਜਾਂ ਡੰਗਰ ਨੇ ਜਿਹੜੇ, ਉਹ ਵੀ ਕਿਤੇ ਨਾ ਕਿਤੇ ਬਿਮਾਰੀ ਢਮਾਰੀ ਦੇ ਚੱਕਰ ਵਿੱਚ ਆ ਸਕਦੇ ਨੇ ਲਪੇਟ 'ਚ?
ਹਾਂਜੀ। ਦੇਖੋ ਸਰ, ਜਿਹੜਾ ਹੁਣ ਆਹ ਬਰਸਾਤ ਪਈ ਆ, ਜਿਹੜੇ ਹੁਣ ਕਿਸਾਨਾਂ ਨੇ ਹਰਾ ਚਾਰਾ ਬੀਜਿਆ ਸੀਗਾ, ਕੁਛ ਤਾਂ ਪਹਿਲਾਂ ਵੀ ਬਰਸਾਤ, ਦੇਖੋ ਸਾਉਣ ਦੇ ਮਹੀਨੇ ਤਾਂ ਹੋਈ ਨਹੀਂ ਬਰਸਾਤ, ਬਿਲਕੁਲ ਹੀ ਨਹੀਂ ਹੋਈ।
ਜੀ ਜੀ।
ਉਹ ਨਾ ਰੱਬ ਕੋਈ ਮਹੀਨਾ ਹੀ ਭੁੱਲ ਗਿਆ ਹੁੰਦਾ, ਕੋਈ ਸਿਸਟਮ ਦਾ ਹੀ ਨਹੀਂ ਪਤਾ ਲੱਗਿਆ ਵੀ ਪ੍ਰਮਾਤਮਾ ਦਾ ਕੀ ਸਿਸਟਮ ਆ ਇਹ। ਦੇਖੋ ਜੀ, ਹੁਣ ਬਰਸਾਤ ਹੋਣ ਲੱਗ ਗਈ ਅੱਗੇ, ਜੇ ਆਪਾਂ ਦੇਸੀ ਮਹੀਨੇ ਦੇ ਹਿਸਾਬ ਨਾਲ ਕਰੀਏ ਭਾਦੋਂ ਦੇ ਵਿੱਚ, ਭਾਦੋਂ ਦੇ ਵਿੱਚ ਬਰਸਾਤ ਹੋਣ ਦਾ ਤਾਂ ਕੋਈ ਇੰਨਾ ਜ਼ਿਆਦਾ ਕੋਈ ਮਤਲਬ ਨਹੀਂ ਹੁੰਦਾ।
ਜੀ
ਇਹ ਤਾਂ ਕੋਈ ਸਰਾਟਾ ਮਾੜਾ ਮੋਟੇ ਜਦੋਂ ਪਹਿਲੀਆਂ ਦੇ ਵਿੱਚ ਏਦਾਂ ਦੇ ਹੁੰਦੇ ਸੀਗੇ ਵੀ ਸਰਾਟੇ ਆ ਗਏ, ਸਰਾਟੇ ਚਲੇ ਗਏ। ਤੇ ਹੁਣ ਇਹ ਦੇਖੋ ਜੀ, ਇਹਦੇ ਵਿੱਚ ਜਿਹੜਾ ਹਰਾ ਚਾਰਾ ਬੀਜ ਦਾ ਕਿਸਾਨ ਖੇਤ ਮਾੜਾ ਮੋਟਾ ਵਿਹਲੀ ਹੁੰਦਾ, ਉਹ ਹਰਾ ਚਾਰਾ ਫੇਰ ਮਰ ਗਿਆ ਦੁਬਾਰਾ। ਉਹਦੇ ਵਿੱਚ ਇਹ ਪਹਿਲਾ ਨੁਕਸਾਨ ਇਹ ਹੈ ਜੀ। ਨੰਬਰ ਦੋ ਤੇ ਡੰਗਰਾਂ ਨੂੰ ਹੁਣ ਇਸ ਚੀਜ਼ ਦੀ ਬਿਮਾਰੀ ਵੀ ਕਹਿ ਲਓ, ਜਦੋਂ ਹੁਣ ਆਪਣੇ ਇਹ ਬਾਰਿਸ਼ ਹਟ ਹੀ ਨਹੀਂ ਰਹੀ। ਅੱਛਾ ਜੀ, ਉਹੀ ਪਾਣੀ ਦਾ ਨਿਕਾਸ ਫੇਰ ਆ ਜਾਂਦਾ, ਠੀਕ ਆ ਜੀ, ਪਾਣੀ ਦੇ ਨਿਕਾਸ ਤੇ ਫੇਰ ਆ ਕੇ ਗੱਲ ਖੜਦੀ ਆ, ਉਹਦੇ ਨਾਲ ਮੱਛਰ ਦੇ ਨਾਲ ਫੈਲਣ ਦਾ ਮਲੇਰੀਆ ਦਾ ਵੀ ਡਰ ਆ ਜੀ, ਡੰਗਰਾਂ ਨੂੰ ਵੀ ਡਰ ਆ ਜੀ ਉਸ ਚੀਜ਼ ਦਾ।
ਬਿਲਕੁਲ ਜੀ,
ਹਾਂਜੀ ਸਰ।
ਬਿਲਕੁਲ। ਜੇ ਹੁਣ ਆਪਾਂ ਗੱਲਬਾਤ ਕਰਦੇ ਹਾਂ, ਕੁਝ ਕੁ ਆਪਣੇ ਕਿਸਾਨ ਵੀਰ ਨੇ ਜੀ ਜਿਹੜੇ ਉਸ ਟਾਈਮ ਸਬਜ਼ੀਆਂ ਭਾਜੀਆਂ ਵੀ ਲਾਉਂਦੇ ਨੇ, ਤਾਂ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਸਬਜ਼ੀਆਂ ਭਾਜੀਆਂ ਲਾਉਂਦੇ ਆ ਉਹ ਕਿਤੇ ਨਾ ਕਿਤੇ ਅ- ਕਿਸਾਨ ਮੰਡੀ ਲੈ ਕੇ ਆਉਂਦੇ ਨੇ ਵੀਰ ਆਪਣੇ, ਮੰਡੀ ਤੋਂ ਸ਼ਹਿਰਾਂ ਤੱਕ ਪਹੁੰਚਦੀ ਹੈ।
ਹਾਂਜੀ ਹਾਂਜੀ ਹਾਂਜੀ
ਤਾਂ ਕੁਝ ਆਪਣੇ ਵੀਰ ਹੈ ਉਹਨਾਂ ਮੈਸੇਜ ਕਰਿਆ ਹੈ ਕਿ ਬਰਸਾਤ ਆਉਣ ਨਾਲ ਜਿਹੜਾ ਸਬਜ਼ੀਆਂ ਦਾ ਰੇਟ ਹੈ ਉਹ ਅਸਮਾਨ ਨੂੰ ਛੂਹਣ ਲੱਗ ਗਿਆ।
ਹਾਂਜੀ।
ਤਾਂ ਤੁਹਾਨੂੰ ਕੀ ਲੱਗਦਾ ਕਿ ਕਿਤੇ ਨਾ ਕਿਤੇ ਮਹਿੰਗਾਈ 'ਚ ਵੀ ਹੁਣ ਦੇਖ ਵਾਧਾ ਦੇਖਣ ਨੂੰ ਮਿਲੇਗਾ?
ਮਹਿੰਗਾਈ ਚ ਤਾਂ ਜੀ ਸਰ ਪਹਿਲਾਂ ਹੀ ਅਸਮਾਨ ਨੂੰ ਸੂਈਆਂ ਪਈਆਂ ਨੇ। ਹੁਣ ਦੇਖੋ, ਹੁਣ
ਹੈਲੋ।
ਚਲੋ ਇਹ ਤਾਂ ਸਾਡੇ 'ਚ ਵੀ ਹਿੰਮਤ ਹੈ ਨਹੀਂ ਕਿਸੇ 'ਚ, ਮੈਂ ਤਾਂ ਕਹਿੰਦਾ ਵੀ ਕਿਸੇ ਕਿਸਾਨ ਦੀ ਇੰਨੀ ਹਿੰਮਤ ਆ ਵੀ ਜਿਹੜੀ ਆਪਦੇ ਖਾਣ ਜੋਗੀ ਬੀਜ ਲਵੇ, ਖੈਰ ਬੀਜ ਸਕਦਾ, ਕੋਈ ਪ੍ਰੋਬਲਮ ਨਹੀਂ, ਪਰ ਨਾ ਤਾਂ ਕਿਸੇ ਕੋਲੇ ਇੰਨਾ ਵਿਹਲ ਆ, ਠੀਕ ਆ ਜੀ। ਨੰਬਰ ਦੋ ਤੇ ਇਹ ਆ ਜੀ, ਸਬਜ਼ੀਆਂ ਭਾਜੀਆਂ ਨੇ ਹੁਣ ਇਹ ਜਿਹੜੇ ਬਾਰਿਸ਼ ਹੋਈ ਆ, ਬਾਰਿਸ਼ ਦੇ ਨਾਲ ਇਹ ਬਾਹਲੀ ਵਧੀਆ ਕਿਸੇ ਨੂੰ ਵੀ ਨਹੀਂ, ਸਬਜ਼ੀ ਭਾਜੀ ਨੂੰ ਵੀ ਨਹੀਂ, ਉਹ ਵੈਸੇ ਵੀ ਜੇ ਝੋਨੇ ਦੀ ਫਸਲ ਲਾ ਲਈਏ ਉਹਨੂੰ ਨਹੀਂ, ਇਹ ਬਾਰਿਸ਼ ਕੋਈ ਬਾਹਲੀ ਵਧੀਆ ਨਹੀਂ ਹੈਗੀ ਜੀ। ਠੀਕ ਹੈ ਜੀ। ਹੁਣ ਤਕਰੀਬਨ ਪਹਿਲਾਂ ਰੇਟ ਉੱਠਿਆ ਸੀਗਾ ਸਬਜ਼ੀਆਂ ਭਾਜੀਆਂ ਦਾ, ਉਸ ਤੋਂ ਬਾਅਦ ਫੇਰ ਚਲੋ ਠੀਕ ਆ ਗਿਆ, ਨਾਰਮਲ ਆ ਗਿਆ, ਆਮ ਬੰਦਾ ਲੈ ਸਕਦਾ ਸੀਗਾ। ਹੁਣ ਦੁਬਾਰਾ ਫੇਰ ਰੇਟ ਤਾਂ ਚਲਿਆ ਗਿਆ ਜੀ ਇਸ ਕਰਕੇ। ਹਾਂਜੀ ਸਰ।
ਬਿਲਕੁਲ। ਜੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਕਿ ਬਰਸਾਤ ਹੈ, ਬਰਸਾਤ ਕੁਦਰਤ ਤੌਰ ਤੇ ਆਉਂਦੀ ਹੈ ਤੇ ਕੁਦਰਤ ਦਾ ਹੀ ਆਪਾਂ ਭਾਣਾ ਕਹਿ ਸਕਦੇ ਹਾਂ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹਨੂੰ ਕੁਦਰਤ ਨਾਲ ਆਪਾਂ ਖੇ ਛੇੜਖਾਨੀ ਕਰ ਰਹੇ ਹਾਂ, ਖਿਲਵਾੜ ਕਰ ਰਹੇ ਹਾਂ, ਤਾਂ ਜੋ ਕੁਦਰਤ ਹੈ ਜਿਹੜੀ ਉਹ ਇੱਕ ਰੰਗ ਦਿਖਾ ਰਹੀ ਹੈ।
ਹਲ ਕਰਿਸ਼ਮਾ ਇਹ। ਹਾਂਜੀ
ਤਾਂ ਮੈਂ, ਤੁਸੀਂ ਵੀ ਕਿਸਾਨ ਹੋ, ਮੈਂ ਵੀ ਕਿਸਾਨਾਂ ਦਾ ਪੁੱਤ ਹਾਂ, ਤਾਂ ਕੁਝ ਕਿਸਾਨ ਵੀਰ ਸਾਰੇ ਤਾਂ ਨਹੀਂ ਹੈਗੇ ਜਿਨ੍ਹਾਂ ਨੇ ਨਾੜ ਨੂੰ ਅੱਗ ਲਾਈ ਹੋਵੇ। ਤੁਸੀਂ ਦੇਖਿਆ ਹੋਣਾ ਕਣਕ ਦੇ ਨਾੜ ਨੂੰ ਬਹੁਤ ਅੱਗ ਲਾਈ ਹੈ, ਆਪਾਂ ਨੇ ਵੀ ਖਬਰਾਂ ਚਲਾਈਆਂ, ਉਹਦੇ ਨਾਲ ਦਰਖਤ ਵੀ ਨੇ ਉਹ ਵੀ ਝੁਲਸੇ ਨੇ, ਕੁਝ ਐਸੇ ਜਾਨਵਰ ਵੀ ਦੇਖੇ ਜਿਹੜੇ ਆਲਣੇ ਪਾਏ ਹੁੰਦੇ ਨੇ ਬੱਚੇ, ਉਹ ਵੀ ਵਿੱਚ ਸੜੇ ਨੇ।
ਹਾਂਜੀ ਹਾਂਜੀ ਹਾਂਜੀ
ਤਾਂ ਤੁਹਾਨੂੰ ਕੀ ਲੱਗਿਆ ਕਿ ਜਿਹੜੇ ਆਪਾਂ ਕਿਸਾਨ ਵੀਰ ਲਾ ਲਓ ਜਾਂ ਇੱਕ ਕੁਦਰਤ ਤੇ ਆਪਾਂ ਫੈਕਟਰੀਆਂ ਦਾ ਧੂੰਆਂ ਲਾ ਲਓ ਜਾਂ ਰੋਡਾਂ ਤੇ ਜਿਹੜਾ ਪ੍ਰਦੂਸ਼ਣ ਫੈਲ ਰਿਹਾ ਗੱਡੀਆਂ ਮੋਟਰਸਾਈਕਲਾਂ ਨਾਲ, ਉਹ ਵੀ ਕਿਤੇ ਨਾ ਕਿਤੇ ਇਸ ਦਾ ਕਾਰਨ ਬਣਿਆ?
ਹਾਂਜੀ ਹਾਂਜੀ ਹਾਂ, ਉਹਦੇ ਬਾਰੇ ਤੁਹਾਨੂੰ ਦੱਸਦੇ। ਇਹ ਜੇ ਆਪਾਂ ਸਾਰੀ ਚੀਜ਼ ਹੀ ਕੁਦਰਤ ਦੇ ਹਿੜਦੀ ਹੈ ਵੀ ਆਹ ਵੀ ਕੁਦਰਤ ਨੇ ਕਰ ਲਿਆ, ਆਹ ਵੀ ਕੁਦਰਤ ਨੇ ਕਰ ਲਿਆ, ਇਹ ਵੀ ਗੱਲ ਹੈ ਨਹੀਂ। ਕੁਛ ਅਸੀਂ ਵੀ ਜ਼ਿੰਮੇਵਾਰ ਹਾਂ ਉਸ ਚੀਜ਼ ਦੇ, ਸਾਡੀ ਵੀ ਕੋਈ ਜ਼ਿੰਮੇਵਾਰੀ ਬਣਦੀ ਆ। ਦੇਖੋ ਜੀ, ਇਹ ਕੀ ਕੀ ਹੋਇਆ, ਜੇ ਹੁਣ ਤੁਸੀਂ ਸਰਕਾਰਾਂ ਉਸ ਚੀਜ਼ ਦੀ ਢਿੱਲ ਦੇ ਰਹੀਆਂ ਨੇ ਵੀ ਚਲੋ ਕਿਸਾਨ ਨੂੰ ਵੀ ਸੋਚਣਾ ਚਾਹੀਦਾ, ਜੇ ਕਿਸਾਨ ਨੂੰ ਢਿੱਲ ਦੇ ਰਹੀਆਂ ਨੇ ਤਾਂ ਇਹਦਾ ਮਤਲਬ ਇਹ ਤੇ ਨਹੀਂ ਵੀ ਉਹਦੇ ਦਾੜੀ 'ਚ ਹੱਥ ਹੀ ਪਾ ਲਓ। ਜੇ ਬੰਦਾ ਕੋਈ ਮਾੜੀ ਜਿਹੀ ਆਪਾਂ ਨੂੰ ਖੁੱਲ੍ਹ ਦੇ ਰਿਹਾ, ਇਹ ਤਾਂ ਫਿਰ ਦਾੜੀ 'ਚ ਹੱਥ ਪਾਉਣ ਵਾਲੀ ਗੱਲ ਆ ਸਰਕਾਰਾਂ ਦੇ। ਕਿਉਂ ਅੱਗ ਲਾ ਕੇ ਕੀ ਕਰਦੇ ਨੇ, ਸਾਰਾ ਮੇਰਾ ਨਹਿਰ ਦੇ ਨਾਲ ਖੱਤੇ ਆਪਣੇ ਪੈਂਦੇ ਨੇ ਜੀ, ਨਹਿਰ ਦੇ ਨਾਲ ਹੀ ਮੇਰੇ ਖੇਤ ਨੇ ਜਿਹੜੇ ਪੈਂਦੇ ਨੇ, ਉਹਨਾਂ ਨੂੰ ਅੱਗ ਲਾ ਕੇ ਮੈਲ ਕਹਿ ਦਿੰਦੇ ਨੇ।
ਜੀ ਜੀ।
ਹੁਣ ਮੈਨੂੰ ਤਾਂ ਕੋਈ ਸੋਚ ਕੇ ਦੀ ਸਮਝ ਨਹੀਂ ਵੀ ਕਈਆਂ ਨੂੰ ਸਮਝ ਲੱਗੂ ਮੈਲ ਦੀ ਜਾਂ ਨਹੀਂ ਲੱਗੂਗੀ। ਨਹਿਰ ਦਾ ਜਿਹੜਾ ਨਾਲ ਦਾ ਜਿਹਦੇ ਸਪੈਦੇ ਸਪੁੱਦੇ ਬੀਜੇ ਉਹਨੂੰ ਮੈਲ ਕਹਿੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਉਹਦੇ ਵਿੱਚ ਜਾਨਵਰ ਬੱਚੇ ਦਿੰਦੇ ਨੇ ਜੀ, ਆਂਡੇ ਹੁੰਦੇ ਨੇ ਜਾਨਵਰਾਂ ਦੇ। ਉਸ ਟਾਈਮ ਦੇ ਵਿੱਚ ਜ਼ਿਆਦਾ ਕੀ ਖਾਸੇ ਆਂਡੇ ਹੁੰਦੇ ਨੇ ਉਹਨਾਂ ਦੇ ਵਿੱਚ।
ਜੀ ਜੀ।
ਉਹਦੇ ਵਿੱਚ ਹੁਣ ਇੱਕ ਮਾਂ ਦੀ ਮਮਤਾ ਐਡੀ ਗਾ, ਆਪਦੇ ਬੱਚੇ ਨੂੰ ਕਦੇ ਵੀ ਨਹੀਂ ਛੱਡਦੀ, ਉਹ ਕਦੇ ਵੀ ਨਹੀਂ ਛੱਡਦੀ। ਕਿਉਂ ਬੱਚੇ ਨਿਕਲਣ ਵਾਲੇ ਹੁੰਦੇ ਆਂਡਿਆਂ ਦੇ ਵਿੱਚੋਂ, ਕਿਉਂ ਵਿੱਚ ਉਹ ਵਿਚਾਰੇ ਜਾਨਵਰ ਆਂਡਿਆਂ ਤੇ ਬੈਠੇ ਵੀ ਮੱਚ ਗਏ ਨੇ ਪਿੱਛੇ। ਇਹ ਦੇਖੋ, ਇਹਨੂੰ ਹੁਣ ਅਸੀਂ ਕਿਵੇਂ ਕੁਦਰਤ ਕਹਾਂਗੇ। ਬਾਕੀ ਦਰਖਤ ਸਾੜ ਤੇ ਇੱਕ ਹੀ ਗਰਮੀ ਪੈਣ ਦਾ ਜ਼ਿਆਦਾ ਕਾਰਨ ਇਹੀ ਲੱਗਦਾ ਜੀ। ਸਾੜ ਤੇ ਸੀਂਖ ਸਿੱਟੀ, ਚੁੱਪ ਕਰਕੇ ਆਪ ਜਾ ਕੇ ਤਾਂ ਕੂਲਰਾਂ ਏਸੀਆਂ ਦੇ ਮੂਹਰੇ ਪੈ ਗਏ। ਠੀਕ ਆ ਜੀ, ਉਹ ਦਰਖਤ ਸੜ ਗਏ, ਹਜੇ ਤੱਕ ਦਰਖਤ ਉਹ ਪੱਤੇ ਨਹੀਂ ਆਏ ਉਹਨਾਂ ਦਰਖਤਾਂ ਦੇ ਉੱਤੇ ਜਿਹੜੇ ਸੜ ਗਏ ਨੇ। ਹੁਣ ਉਹਦੇ ਵਿੱਚ ਦੱਸੋ ਅਸੀਂ ਕੁਦਰਤ ਨੂੰ ਵੀ ਹੁਣ ਕੀ ਲਾਂਭੇ ਦਈਏ, ਸਾਡੀ ਆਪਦੀ ਵੀ ਖੁਦ ਜ਼ਿੰਮੇਵਾਰੀ ਬਣਦੀ ਹੈ ਇਸ ਚੀਜ਼ ਦੀ ਦੇਖਣ ਦੀ। ਠੀਕ ਆ ਜੀ, ਇਹ ਕੋਈ ਸਾਰੀ ਗੱਲ ਕੁਦਰਤ ਤੇ ਨਹੀਂ ਆਪਾਂ ਸਿੱਟ ਸਕਦੇ। ਹਾਂਜੀ ਸਰ,
ਬਿਲਕੁਲ ਜੀ, ਬਿਲਕੁਲ। ਜੇ ਹੁਣ ਆਪਾਂ ਨਾ ਲਾਈਏ ਕਿ ਕਿਸਾਨ ਵੀਰੀ ਵੀ ਮਤਲਬ ਇਹਦੇ ਵਿੱਚ ਉਹਨੇ ਗੁ- ਗੁਨੇਗਾਰ ਤਾਂ ਹੈਗੀ ਨੇ, ਚਲੋ ਕਿਸੇ ਨੇ ਘੱਟ ਲਾਈ ਕਿਸੇ ਨੇ ਵੱਧ ਲਾਈ, ਪਰ ਨਾਲ ਨਾਲ ਅਗਰ ਆਪਾਂ ਫੈਕਟਰੀਆਂ ਨਾਲ ਦੇਖਿਆ ਜਾਵੇ ਜਾਂ ਇੱਕ ਤਰ੍ਹਾਂ ਦਾ ਰੋਡ ਤੇ ਜਿਹੜੀਆਂ ਗੱਡੀਆਂ ਨੇ, ਮੋਟਰਸਾਈਕਲ, ਇਹ ਵੀ ਤਾਂ ਗੁਨੇਗਾਰ ਉਨੀ ਬਣਦੇ ਨੇ।
ਹੈਗੇ ਨੇ ਜੀ। ਹਾਂਜੀ,
ਸਰਕਾਰਾਂ ਨੂੰ ਉੱਥੇ ਕਿਉਂ ਨਹੀਂ ਧਿਆਨ ਦਿੰਦੀ ਇਹ ਚੀਜ਼ ਨੂੰ ਕੰਟਰੋਲ ਕਰਨ ਵਾਸਤੇ?
ਇਹ ਇਹ ਤਾਂ ਸਰ ਉਹੀ ਗੱਲ ਆ ਜਾਂਦੀ ਆ। ਹੁਣ ਜੇ ਤੁਸੀਂ ਲਾ ਲਓ, ਹੁਣ ਧੂੰਆਂ ਹੀ ਲਾ ਲਓ, ਆ ਗਾਹਾਂ ਪਰਾਲੀ ਦਾ ਚੱਲ ਪੈਣਾ, ਹੁਣ ਪਰਾਲੀ ਦਾ ਚੱਲ ਪੈਣਾ। ਇਹ ਧੂੰਆਂ ਆ ਗਿਆ ਜੀ punjab ਤੋਂ ਦਿੱਲੀ ਵਾਲੇ ਪੱਟਣ ਦੇ। ਇਹ ਦਿੱਲੀ, ਉਹ ਕੀ ਗੱਲ ਜੀ, ਹਰਿਆਣੇ 'ਚ ਧੂੰਆਂ ਨਹੀਂ ਹੁੰਦਾ? ਇਹ ਕੋਈ ਕਿਸਾਨ ਗਾਹਾਂ ਇੱਥੋਂ ਪਾ ਪਾ ਟਰਾਲੀਆਂ ਦੇ ਵਿੱਚ ਧੂੰਆਂ ਜਾ ਕੇ ਦਿੱਲੀ ਛੱਡੇ ਆਉਂਦੇ ਨੇ। ਉਹ ਲਾਹੌਰ ਨੂੰ ਨਹੀਂ ਚਲਿਆ ਗਿਆ, ਪਾਕਿਸਤਾਨ ਨੂੰ ਨਹੀਂ ਚਲੇਗਾ ਧੂੰਆਂ, ਉਹ ਦਿੱਲੀ ਹੀ ਜਾਣਾ ਧੂੰਆਂ। ਠੀਕ ਹੈ ਜੀ। ਇਹ ਵੀ ਜੈਸੇ ਜਿਹੜੇ ਹੁਣ ਫੈਕਟਰੀਆਂ ਵਾਲੇ ਨੇ, ਹੁਣ ਤੁਸੀਂ ਉਹਨਾਂ ਦੇਖੋ ਕਿੰਨੀ ਪਹਿਲਾਂ ਭੱਠਿਆਂ ਨੂੰ ਕੀਤਾ ਹੋਇਆ ਸੀਗਾ ਵੀ ਇਹਦੇ ਉੱਤੇ ਮਸ਼ੀਨਰੀ ਲਾਓ, ਇਹਦਾ ਪ੍ਰਦੂਸ਼ਣ ਹੈ ਜਿਹੜਾ ਇਹਨੂੰ ਵਾਈਟ ਕਰੋ, ਇਹ ਜਿਹੜਾ ਨਿਕਲਦਾ ਭਿਆਨਕ ਆ, ਇਹ ਫੈਕਟਰੀਆਂ ਨੂੰ ਵੀ ਇਹੀ ਐਲਾਨ ਕੀਤਾ ਹੋਇਆ ਕਿ ਸਰਕਾਰਾਂ ਨੇ ਮਾੜਾ ਮੋਟਾ ਐਲਾਨ ਕਰਕੇ ਛੱਡਤਾ।
ਜੀ ਜੀ
ਠੀਕ ਹੈ ਜੀ। ਉਦੋਂ ਬਾਅਦ ਦੇ ਵਿੱਚ ਉਹੀ ਪ੍ਰਦੂਸ਼ਣ ਆ, ਜੋ ਕਾਲਾ ਨਿਕਲ ਰਿਹਾ ਧੂੰਆਂ ਉਦਾਂ ਹੀ ਨਿਕਲ ਰਿਹਾ, ਕੋਈ ਚਿੱਟਾ ਨਹੀਂ, ਕੋਈ ਕੁਛ ਨਹੀਂ ਹੋ ਰਿਹਾ। ਠੀਕ ਹੈ ਜੀ। ਇਹਨਾਂ ਦਾ ਵੀ ਕੁਛ ਨਾ ਕੁਛ ਤਾਂ ਪੂਰਾ ਫੁੱਲ ਹੱਥ ਆ। ਹੁਣ ਤੁਸੀਂ ਉਹ ਦੇਖੋ, ਸਰਕਾਰਾਂ ਨੇ ਕਿੰਨੀ ਵਾਰੀ ਆ ਜਿਹੜਾ ਲਿਫਾਫਾ ਆਪਣਾ ਇਹਦੇ ਉੱਤੇ ਕਿੰਨੀ ਵਾਰੀ ਕੀਤਾ, ਐ ਸਖਤਾਈ ਕਰਤੀ ਜੀ ਪੂਰੀ ਫੁੱਲ, ਇਹ ਲਿਫਾਫਾ ਨਹੀਂ ਜੀ ਵਿਕਣ ਨੂੰ।
ਪਲਾਸ ਬਿਲਕੁਲ ਜੀ,
ਉਹ ਤੁਸੀਂ ਫੜੋ ਵੇਚਣ ਵਾਲੇ ਨੂੰ ਨਾ ਫੜੋ, ਤੁਸੀਂ ਫੈਕਟਰੀਆਂ ਫੜੋ, ਜਿਹੜੀਆਂ ਫੈਕਟਰੀਆਂ ਬਣਾ ਰਹੀਆਂ ਨੇ ਉਹਨਾਂ ਨੂੰ ਬੰਦ ਕਰੋ, ਲਿਫਾਫਾ ਆਪੇ ਹੀ ਬੰਦ ਹੋ ਗਿਆ। ਠੀਕ ਹੈ ਜੀ।
ਬਿਲਕੁਲ।
ਸਰਕਾਰਾਂ ਦਾ ਵੀ ਬਹੁਤ ਇਹਦੇ ਵਿੱਚ ਹੈਗਾ ਵੱਡਾ ਵੀ ਜਿਹੜੀਆਂ ਸਰਕਾਰਾਂ ਜ਼ਿਆਦਾ ਢਿੱਲ ਦਿੰਦੀਆਂ ਨੇ, ਹਾਂਜੀ, ਉਹ ਇਹ ਚੀਜ਼ ਆ ਜੀ ਜ਼ਿਆਦਾ, ਇਹ ਇਹ ਫੈਕਟਰੀਆਂ ਨੂੰ ਵੀ ਨੱਥ ਪਾਉਣੀ ਚਾਹੀਦੀ ਆ।
ਅੱਛਾ ਜੇ
ਹਾਂਜੀ ਸਰ।
ਬਿਲਕੁਲ ਖੇੜਾ ਸਾਹਿਬ, ਤੁਸੀਂ ਬਹੁਤ ਵਧੀਆ ਗੱਲ ਕਰੀ ਹੈ ਕਿ ਜੇ ਮੈਂ ਆਪਾਂ ਚਿਪਸ ਦੀ ਗੱਲ ਕਰੀਏ ਜਾਂ ਨਿਊਡਲਸ, ਕੋਈ ਐਸੇ ਫੈਕਟ ਜਿਹੜੇ ਚੀਜ਼ਾਂ ਜਿਵੇਂ ਮੈਗੀ ਲਾ ਲਓ, ਤਾਂ ਬੜੇ ਬੜੇ ਫੈਕਟਰੀ ਤੋਂ ਜਿਹੜੀ ਪੈਕਿੰਗ ਦੇ ਵਿੱਚ ਆਉਂਦੀ ਹੈ, ਉਹ ਵੀ ਤਾਂ ਇੱਕ ਤਰ੍ਹਾਂ ਦਾ ਪਲਾਸਟਿਕ ਹੀ ਹੈ। ਉਹਨੂੰ ਜਲਦੀ ਤੋਂ ਅਗਰ ਆਪਾਂ ਅੱਗ ਵੀ ਲਾਈਏ, ਉਹ ਅੱਗ ਵੀ ਨਹੀਂ ਲੱਗਦੀ ਉਹਨਾਂ ਨੂੰ, ਨਾ ਉਹ ਸੜਦੇ ਨੇ ਧਰਤੀ 'ਚ ਜੇ ਆਪਾਂ ਦੱਬ ਵੀ ਦਈਏ, ਨਾ ਉਹਨੂੰ ਅੱਗ ਲੱਗੇ, ਨਾ ਧਰਤੀ 'ਚ ਉਹ ਵਿੱਚ ਮਿਕਸ ਹੋਣਗੇ।
ਹਾਂਜੀ।
ਤਾਂ ਫੈ ਸਰਕਾਰਾਂ ਜਿਹੜੇ ਵੱਡੀਆਂ ਫੈਕਟਰੀਆਂ ਨੇ ਉਹਨਾਂ ਵੱਲ ਕਿਉਂ ਨਹੀਂ ਐਸਾ ਧਿਆਨ ਦਿੰਦੀਆਂ? ਜਿਹੜੇ ਛੋਟੇ-ਮੋਟੇ ਦੁਕਾਨਦਾਰ ਨੇ ਉਹਨਾਂ ਤੇ ਉਹ ਪਰਚੇ ਪਾਉਂਦੇ ਆ।
ਇਹ ਜੀ ਚੱਕਰ ਦਾ ਇਹ ਹੈ ਜੀ, ਜਿਹੜਾ ਸੌਦਾ ਫਿਰ ਉਹ ਬੈਂਚ ਦੇ ਥੱਲੇ ਦੀ ਹੱਥ ਪਾ ਕੇ, ਆਪਣੇ ਮਾਨ ਸਾਹਿਬ ਕਹਿੰਦੇ ਹੁੰਦੇ ਨੇ ਵੀ ਜਿਹੜਾ ਸੌਦਾ ਥੱਲੇ ਦੀ ਪਹੁੰਚ ਜਾਂਦਾ ਉਹ ਫਿਰ ਸਾਰਾ ਕੁਝ ਹੀ ਬੰਦ ਕਰ ਦਿੰਦਾ ਜੀ। ਉਹ ਉਹ ਜਦੋਂ ਪਹੁੰਚ ਗਏ ਗਾਂਧੀ ਸਾਹਿਬ ਦੀ ਪਹੁੰਚ ਗਏ, ਜਦੋਂ ਗਾਂਧੀ ਸਾਹਿਬ ਚਲੇ ਗਏ ਫਿਰ ਸਾਰਾ ਕੁਝ ਹੀ ਦਿਸਣੋਂ ਹੀ ਬੰਦ ਹੋ ਜਾਂਦਾ, ਧੂੰਆਂ ਵੀ ਬੰਦ ਹੋ ਗਿਆ ਦਿਸਣੋਂ, ਸਾਰਾ ਕੁਝ ਹੀ ਬੰਦ ਹੋ ਜਾਂਦਾ। ਉੱਥੇ ਫਿਰ ਲਿਫਾਫਾ ਵੀ ਵਿਕੀ ਜਾਵੇ, ਕੋਲੇ ਵਿਕੀ ਜਾਵੇ, ਕੁਛ ਹੋਈ ਜਾਵੇ, ਫਿਰ ਕੁਛ ਨਹੀਂ ਜੀ ਚੱਲਦਾ। ਨਹੀਂ ਕਰਨ ਨੂੰ ਕੀ, ਸਰਕਾਰਾਂ ਦਾ ਤਾਂ ਐਡਾ ਹੁੰਦਾ ਜੇ ਚਾਹਣ ਤਾਂ ਇਹ ਚੌਵੀ ਘੰਟੇ ਦੇ ਵਿੱਚ ਵਿੱਚ ਵੀ ਕੰਟਰੋਲ ਕਰ ਸਕਦੀਆਂ ਨੇ ਜੇ ਕਰਨ ਤੇ ਆਉਂਦੀਆਂ ਨੇ। ਇਹਨੂੰ ਕਹਿੰਦੇ ਨੇ ਜੀ ਅਸਲੀ ਤਾਂ ਗੌਰਮੈਂਟ। ਗੌਰਮੈਂਟ ਦਾ ਮਤਲਬ ਕੀ ਹੈ? ਜਦੋਂ ਗੌਰ ਕਰਦੇ ਨਾ ਫਿਰ ਇੱਕ ਮਿੰਟ ਦੇ ਵਿੱਚ ਕਰਦੇ ਨੇ। ਇਹ ਤਾਂ ਇਹਨਾਂ ਗੌਰਮੈਂਟ ਰੱਖਿਆ, ਨਹੀਂ ਗੌਰ ਕਰਨੀ ਤਾਂ ਨਹੀਂ ਵੀ ਕਰਨੀ, ਬਸ ਇਹ ਨਹੀਂ ਵਾਲਿਆਂ 'ਚ ਨੇ ਹੁਣ, ਇਹ ਗੌਰ ਕਰਨ ਵਾਲਿਆਂ 'ਚ ਨਹੀਂ ਹੈਗੀ। ਹਾਂਜੀ ਸਰ।
ਬਿਲਕੁਲ, ਜੇ ਆਪਾਂ ਹੁਣ ਗੱਲਬਾਤ ਕਰਦੇ ਹਾਂ, ਬਰਸਾਤ ਪੈ ਰਹੀ ਹੈ, ਹੁਣ ਵੱਧ ਤੋਂ ਵੱਧ ਆਪਾਂ ਜਿੰਨੀਆਂ ਸਰਕਾਰਾਂ ਨੇ ਜਾਂ ਲੋਕ ਨੇ, ਵੱਧ ਤੋਂ ਆਪਾਂ ਦਰਖਤ ਵੀ ਲਾ ਸਕਦੇ ਹਾਂ, ਜਿਹਦੇ ਨਾਲ ਕਿ ਆਕਸੀਜਨ ਹੋ ਗਿਆ ਜਾਂ ਹਰਿਆਲੀ ਵਧੇ ਤੇ ਜਿਹੜੀ ਗਰਮੀ ਆ ਉਹਦਾ ਤਾਪਮਾਨ ਘਟੇ। ਪਰ ਮੈਨੂੰ ਲੱਗਦਾ ਕਿ ਐਤਕੀ ਨਾ ਸਰਕਾਰ ਨੇ ਓਨਾ ਉਤਸ਼ਾਹ ਦੇਖਣ ਨੂੰ ਮਿਲਿਆ ਦਰਖਤ ਲਾਉਣ ਦੇ ਵਿੱਚ, ਨਾ ਹੀ ਪਬਲਿਕ ਦੇ। ਤੁਹਾਨੂੰ ਕੀ ਲੱਗਦਾ ਕਿ ਅਗਰ ਆਪਾਂ ਇਹੀ ਕੁਝ ਕਰਦੇ ਰਹੇ, ਸਰਕਾਰਾਂ ਅਣਗਹਿਲੀਆਂ ਕਰਦੀਆਂ ਰਹੀਆਂ, ਪਬਲਿਕ ਵੀ ਅਣਗਹਿਲੀ ਕਰਦੇ ਰਹੇ, ਤਾਂ ਆਉਣ ਵਾਲੇ ਜਿਹੜੇ ਭਵਿੱਖ ਹੈ ਬੱਚਿਆਂ ਦਾ, ਜਿਹੜਾ ਹਾਲ ਦੁਨੀਆ ਤੇ ਪੈਦਾ ਨਹੀਂ ਹੋਈ, ਉਹਨੂੰ ਅਸੀਂ ਕੀ ਮਤਲਬ ਦੇ ਕੇ ਜਾ ਰਹੇ ਹਾਂ?
ਦੇਖੋ ਸਰ, ਪਹਿਲੀ ਗੱਲ ਤਾਂ ਇਹ ਆ, ਜਿੱਦਾਂ ਹੁਣ ਆਪਣੇ ਭਗਵੰਤ ਮਾਨ ਸਾਹਿਬ ਨੇ ਕਹਿਤਾ, ਸੀਐਮ ਸਾਹਿਬ ਨੇ ਕਹਿਤਾ ਵੀ ਜਿਹੜੀ ਮੋਟਰ ਤੇ ਚਾਰ ਚਾਰ ਪੰਜ ਪੰਜ ਦਰਖਤ ਲਾਜ਼ਮੀ ਲਾਓ, ਠੀਕ ਆ ਜੀ, ਉਹਨਾਂ ਨੇ ਤਾਂ ਕਹਿਤਾ, ਪਰ ਉਹਦਾ ਕੋਈ ਜਾਰੀ ਨਹੀਂ ਕੀਤਾ ਵੀ ਇਹਦਾ ਕਾਨੂੰਨ ਲਾਗੂ ਕਰੋ, ਜਿਹੜਾ ਬੰਦਾ ਨਹੀਂ ਲਾਉਂਦਾ ਜਦ ਉਹਦਾ ਕਨੈਕਸ਼ਨ ਕੱਟੋ ਤੁਰੰਤ। ਦੇਖੋ ਭਲਾ ਲੱਗਦਾ ਕਿ ਨਹੀਂ ਲੱਗਦਾ। ਹੁਣ ਮੈਂ ਇੱਕ ਦਿਨ ਪਾਣੀਆਂ ਤੇ ਗੱਲ ਕੀਤੀ ਸੀਗੀ, ਪਾਣੀਆਂ ਤੇ ਜੇ ਮੀਟਰ ਲੱਗ ਗਏ, ਜੇ ਹੋਰ ਹੋ ਗਏ ਤਾਂ ਮੋਟਰ ਪਹਿਲਾਂ ਹੀ ਬੰਦ ਹੋਇਆ ਕਰੂਗੀ। ਹੁਣ ਮੀਂਹ ਪਊਗਾ, ਮੋਟਰ ਚੱਲਦੀ ਆ। ਕੀ ਭਾਈ ਮੈਂ ਪੁੱਛਿਆ ਇਹ ਮੋਟਰ ਕਾਹਦੇ ਚਲਾਈ ਆ, ਉਹ ਪਾਣੀ ਗਾਹਾਂ ਲੰਘ ਜੂਗਾ। ਇਹ ਤਾਂ ਫਿਰ ਐ ਹੋ ਜਾਂਦਾ ਜਦੋਂ ਕੋਈ ਵੀ ਚੀਜ਼ ਦੀ ਸਖਤਾਈ ਸਰਕਾਰ ਨੂੰ ਕਰਨੀ ਚਾਹੀਦੀ ਆ, ਇੰਨੀ ਢਿੱਲ ਨਹੀਂ ਵਰਤਣੀ ਚਾਹੀਦੀ ਜਿੰਨੀ ਢਿੱਲ ਵਰਤਦੇ ਨੇ ਇਹ। ਇਹ ਪਏ ਨੇ ਵੋਟਾਂ ਦੇ ਮਗਰ, ਵੋਟਾਂ ਏਦਾਂ ਨਹੀਂ ਪੈਂਦੀਆਂ। ਵੋਟਾਂ ਦਾ ਅੰਮ੍ਰਿਤਪਾਲ ਨੇ ਕਿਹੜਾ ਉਹ ਗਾਹਾਂ ਕੀਤਾ ਸੀਗਾ ਜਿਹੜੀ ਅੰਮ੍ਰਿਤਪਾਲ ਨੂੰ ਇੰਨੀ ਵੋਟ ਪੈ ਗਈ ਆ। ਵੋਟ ਤਾਂ ਜਦੋਂ ਪੈਣੀ ਆ ਇਹਨਾਂ ਨੂੰ ਵੈਸੇ ਹੀ ਪੈ ਜਾਣੀ ਆ, ਇਹਨਾਂ ਗੱਲਾਂ ਦੇ ਵਿੱਚ ਆ ਕੇ ਵੋਟ ਨਹੀਂ ਪੈਂਦੀ, ਥੋੜਾ ਜਿਹਾ ਸਖਤੀ ਵੀ ਵਰਤਣੀ ਚਾਹੀਦੀ ਆ। ਹਾਂਜੀ ਸਰ।
ਬਿਲਕੁਲ, ਜੇ ਆਪਾਂ ਹੁਣ ਗੱਲ ਕਰਦੇ ਹਾਂ ਬਰਸਾਤ ਦੀ ਕਿ ਲੋਕ ਪਰੇਸ਼ਾਨ ਨੇ, ਤਾਂ ਤੁਹਾਨੂੰ ਪਤਾ ਹੀ ਹੈ ਕਿ ਅਗਰ ਪਾਣੀ ਹੈ ਜਿਹੜਾ ਉਹ ਰੋਡਾਂ 'ਤੇ ਇਕੱਠਾ ਹੁੰਦਾ, ਸੀਵਰੇਜ ਦੀ ਉਨੀ ਸਫਾਈ ਨਹੀਂ ਹੋਈ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਬਰਸਾਤ ਹੈ ਇਹ ਉਹ ਆਉਣ ਨਾਲ ਕੁਝ ਲੋਕਾਂ ਨੂੰ ਜਿਹੜੀ ਬਿਮਾਰੀ ਹੈ ਉਹ ਵੀ ਲੱਗ ਜਾਂਦੀ ਹੈ, ਜਾਂ ਕਿਤੇ ਨਾ ਕਿਤੇ ਜਿਹੜੇ ਆਪਣੇ ਪ੍ਰੋ ਸੜਕਾਂ ਨੇ ਜਾਂ ਕਿਤੇ ਹੋਰ ਚੀਜ਼ਾਂ ਨੇ ਉਹ ਵੀ ਖਰਾਬ ਹੁੰਦੀਆਂ ਨੇ, ਤਾਂ ਤੁਹਾਨੂੰ ਕੀ ਲੱਗਦਾ ਕਿ ਸਰਕਾਰ ਇਹ ਚੀਜ਼ਾਂ ਵੱਲ ਧਿਆਨ ਦੇਵੇ?
ਬਿਲਕੁਲ ਜੀ, ਧਿਆਨ ਦੇਣਾ ਚਾਹੀਦਾ, ਕਿਉਂ ਨਹੀਂ, ਇਹ ਸਰਕਾਰ ਦੇ ਹੀ ਕੰਮ ਨੇ, ਹੋਰ ਕਹਾਂ ਕਿਹੜਾ ਕੋਈ ਹੋਰ ਕੋਈ ਕੰਮ ਕਰੂਗਾ, ਇਹ ਸਾਰੇ ਹੀ ਕੰਮ ਸਰਕਾਰ ਦੇ ਨੇ। ਸਰਕਾਰ ਜੇ ਧਿਆਨ ਦੇਵੇ ਤਾਂ ਫੇਰ ਘਾਟੇ ਕਾਹਦੇ ਨੇ, ਧਿਆਨ ਹੀ ਦਿੰਦੇ। ਅੱਛਾ ਜੀ, ਹੁਣ ਦੇਖੋ, ਹੁਣ ਜਿਹੜੇ ਇਲੈਕਸ਼ਨ ਹੋਣੇ ਨੇ, ਬਾਈ ਇਲੈਕਸ਼ਨ ਹੋ ਰਹੇ ਨੇ, ਹੁਣ ਉੱਥੇ ਭੱਜੇ ਫਿਰਦੇ ਨੇ, ਲੈ ਉੱਥੇ ਕੋਈ ਵੀ ਕੰਮ ਹੋਵੇ ਇੱਕ ਮਿੰਟ 'ਚ ਹੋ ਜੂ। ਬਾਕੀ ਦਾ ਹੋਰ ਇਲਾਕਾ ਜਿਹੜਾ ਹੈਗਾ ਮੈਨੂੰ ਦੱਸ ਦਿਓ ਵੀ ਜਿੱਥੇ ਕੰਮ ਹੁੰਦੇ ਨੇ, ਉੱਥੇ ਸਾਰੇ ਹੀ ਉਦਾਂ ਹੀ ਪਏ ਨੇ, ਸਾਰੇ ਕੰਮ ਚੁੱਪ ਬੈਠੇ ਨੇ ਉੱਥੇ, ਹੱਥ ਤੇ ਹੱਥ ਹੀ ਬੈਠੇ ਨੇ ਆਰਾਮ ਨਾਲ। ਇਹ ਸਰਕਾਰਾਂ ਦਾ ਕੰਮ ਆ ਜੀ, ਪਾਣੀ ਦਾ ਵਿਕਾਸ ਕਰਾਉਣਾ, ਹੋਰ ਕਰਾਉਣਾ, ਜਿਹੜੇ ਇਲਾਕੇ ਦੇ ਐਮ ਐਲ ਏ ਨੇ ਉਹਨਾਂ ਦਾ ਕੰਮ ਆ, ਸੁਣਵਾਈ ਕਰਨੀ ਉਹਨਾਂ ਦਾ ਕੰਮ ਆ। ਦੇਖੋ ਜੀ, ਮਾਨ ਸਰਕਾਰ ਨੇ ਤਾਂ ਕਿਹਾ ਹੋਇਆ ਪਿੰਡਾਂ 'ਚ ਨਿਕਲੋ, ਐਮ ਐਲ ਏ ਨੂੰ ਕਿਹਾ ਤੁਹਾਨੂੰ ਏਸੀਆਂ ਦੇ ਵਿੱਚ ਨਹੀਂ ਬੈਠਣ ਦੇਣਾ, ਪਿੰਡਾਂ 'ਚ ਜਾਓ। ਪਰ ਫਿਰ ਵੀ ਬਹੁਤ ਜ਼ਿਆਦਾ ਫਰਕ ਆ ਜੀ, ਅਜੇ ਵੀ ਉਹ ਗੱਲ ਬਣਦੀ ਨਹੀਂ ਦਿੰਦੀ। ਸਰਕਾਰ ਨੂੰ ਢਾਈ ਤਿੰਨ ਸਾਲ ਹੋ ਚੱਲੇ ਨੇ, ਅਜੇ ਵੀ ਗੱਲ ਉਹ ਬਣਦੀ ਨਹੀਂ ਜਿਹੜੀ ਬਣਾਉਣੀ ਚਾਹੁੰਦੇ ਨੇ, ਉਹ ਬਣ ਨਹੀਂ ਰਹੀ ਗੱਲ। ਹਾਂਜੀ ਸਰ।
ਅੱਛਾ ਜੀ, ਐਂ ਦੱਸੋ ਕਿ ਜਿਹੜਾ ਬਰਸਾਤ ਦਾ ਪਾਣੀ ਹੈ ਉਹ ਕਹਿੰਦੇ ਫਾਇਦੇਮੰਦ ਵੀ ਹੈ, ਤੇ ਸਰਕਾਰ ਐਸਾ ਕਿਉਂ ਨਹੀਂ ਉਪਰਾਲਾ ਕਰਦੀ ਕਿ ਜਿਹੜਾ ਪਾਣੀ ਆਪਾਂ ਨੂੰ ਕੁਦਰਤ ਤੌਰ 'ਤੇ ਮਿਲਦਾ ਹੈ ਉਹਦੇ ਵਿੱਚ ਬਿਮਾਰੀ ਢਮਾਰੀ ਵੀ ਘੱਟ ਹੁੰਦੀ ਹੈ ਤੇ ਆਪਾਂ ਉਹਨੂੰ ਵਰਤ ਵੀ ਸਕਦੇ ਹਾਂ, ਚਾਹੇ ਜਿਹੜੇ ਆਪਣੇ ਰੋਡਾਂ 'ਤੇ ਦਰਖਤ ਲੱਗੇ ਨੇ ਜਾਂ ਆਪਣੇ ਫਾ ਜੰਗਲਾਤ ਮਹਿਕਮੇ ਦਾ ਏਰੀਆ ਆਉਂਦਾ ਉਹ ਪਾਣੀ ਉੱਥੇ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਪਾਣੀ ਹੈ ਅਗਰ ਆਪਾਂ ਉਹਨੂੰ ਵਰਤਣਯੋਗ ਬਣਾ ਦਈਏ ਤਾਂ ਨਾਲੇ ਤਾਂ ਕਿਸਾਨ ਵੀਰ ਵੀ ਉਹਦਾ ਫਾਇਦਾ ਉਠਾ ਸਕਦੇ ਨੇ, ਨਾਲੇ ਜਿਹੜਾ ਪਾਣੀ ਹੈ ਉਹਨੂੰ ਆਪਾਂ ਕਿਤੇ ਨਾ ਕਿਤੇ ਯੂਜ਼ਲੇਬਲ ਬਣਾ ਸਕਦੇ ਹਾਂ।
ਸਰ, ਮੈਂ ਤਾਂ ਇਹੀ ਗੱਲ ਕਹਿਣਾ, ਜੋ ਵੀ ਸਰਪੰਚ ਸਾਹਿਬਾਨ ਨੇ ਪਿੰਡਾਂ ਦੇ, ਮੈਂ ਤਾਂ ਉਹਨਾਂ ਨੂੰ ਵੀ ਇਹੀ ਗੱਲ ਕਹਿਣਾ, ਸਰਪੰਚਾਂ ਦੇ ਹੱਥ 'ਚ ਵੀ ਬਹੁਤ ਵੱਡੀ ਗੱਲ ਆ, ਕੋਈ ਐਡੀ ਗੱਲ ਨਹੀਂ ਹੈਗੀ। ਸਰਪੰਚ ਵੀ ਜੇ ਕਰਨ ਤੇ ਆਉਣ, ਪਰ ਸਰਪੰਚਾਂ ਜਿਹੜਿਆਂ ਨੂੰ ਸ਼ੌਕ ਆ ਨਾ ਪਿੰਡਾਂ ਦਾ, ਉਹਨਾਂ ਨੇ ਸਵਰਗ ਬਣਾ ਤੇ ਪਿੰਡ। ਜਿਨ੍ਹਾਂ ਨੂੰ ਸ਼ੌਕ ਆ ਸਰਪੰਚਾਂ ਨੂੰ ਸਰਪੰਚੀ ਕਰਨ ਦਾ ਤੇ ਪਿੰਡਾਂ ਦੇ ਵਿੱਚ ਕੰਮ ਕਰਨ ਦਾ। ਹੁਣ ਦੇਖੋ ਸਰ, ਇੱਕ ਮੈਂ ਐਗਜ਼ਾਮਪਲ ਦਿੰਦਾ ਜੀ, ਇੱਕ ਟੋਭੇ ਨੇ ਆਪਣੇ ਪਿੰਡਾਂ ਦੇ ਵਿੱਚ, ਆਮ ਟੋਭੇ ਨੇ ਪਿੰਡਾਂ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਅੱਛਾ ਸਰ, ਉੱਥੇ ਕਿਉਂ ਨਹੀਂ ਸੀਵਰੇਜ ਪੈ ਕੇ ਕਿਸਾਨਾਂ ਦੇ ਖੱਤਿਆਂ ਨੂੰ ਕੱਢਣ, ਉੱਥੇ ਰੱਖਣ ਇੰਜਣ, ਉੱਥੇ ਇੰਜਣ ਰੱਖਣ, ਉੱਥੇ ਕਹਿਣ ਵੀ ਭਾਈ ਜਿਹਨੇ ਵੀ ਪਾਣੀ ਲਾਉਣਾ ਆਪਦਾ ਤੇਲ ਪਾਓ, ਇੰਜਣ ਚਲਾਓ, ਨਾਲੇ ਤਾਂ ਪਾਣੀ ਵਰਤੋਂ ਜਾ ਗਿਆ, ਕਿਸਾਨਾਂ ਨੂੰ ਮਿਲ ਗਿਆ ਜੀ ਪਾਣੀ, ਖੱਤਿਆਂ ਨੂੰ ਮਿਲ ਗਿਆ, ਨਾਲੇ ਉਹ ਟੋਭੇ ਦਾ ਪਾਣੀ ਵਰਤ ਜਾ ਗਿਆ, ਨਾਲੇ ਟੋਭਾ ਨਹੀਂ ਲੱਗੂਗਾ। ਇਹ ਇਹ ਵੀ ਬਹੁਤ ਵਧੀਆ ਗੱਲ ਹੈ ਜੀ, ਏਦਾਂ ਦਾ ਵੀ ਸੋਚਣਾ ਚਾਹੀਦਾ ਜੀ ਨਾਲ। ਹਾਂਜੀ ਸਰ।
ਬਿਲਕੁਲ। ਜੇ ਸਰ ਕੁਛ ਇੱਕ ਬੰਦੇ ਦਾ ਮੈਸੇਜ ਆਇਆ ਨਰਿੰਦਰ ਸਿੰਘ ਦਾ ਖੰਨੇ ਤੋਂ, ਉਹ ਕਹਿੰਦੇ ਨੇ ਜੀ ਕਿ ਟੋਬੇ ਤਾਂ ਜਿਹੜੇ ਲੋਕਾਂ ਨੇ ਆਲਰੇਡੀ ਦੱਬੇ ਹੋਏ ਨੇ, ਜਿਹੜੇ ਸਰਕਾਰਾਂ ਦੇ ਚਮਚੇ ਲਗਾ ਲਓ ਜਾਂ ਉਹਨਾਂ ਦੇ ਮੁ- ਮੁੱਖਦਾਰ ਲਾ ਲਓ, ਜਿਹੜੇ ਆਪਣਿਆਂ ਨੂੰ ਚਲਾਉਂਦੇ ਨੇ, ਚਾਹੇ ਸਰਪੰਚ ਲਾ ਲਓ, ਮੈਂਬਰ ਲਾ ਲਓ, ਕੁਝ ਐਸੇ ਲੋਕ ਨੇ ਜਿਨ੍ਹਾਂ ਨੇ ਟੋਬਿਆਂ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ।
ਹਾਂਜੀ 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 ਹਾਂਜੀ
ਕਹਿੰਦੇ ਹੁਣ ਤਾਂ ਟੋਬੇ ਪਿੰਡ 'ਚ ਦੇਖਣ ਨੂੰ ਨਹੀਂ ਮਿਲ ਰਹੇ, ਤਾਂ ਤੁਸੀਂ ਇਸ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ। ਨਹੀਂ, ਇਹ ਤੇ ਨਹੀਂ ਗੱਲ ਹੈਗੀ ਵੀ ਟੋਭੇ ਦੇਖਣ ਨੂੰ ਨਹੀਂ ਮਿਲੇ। ਟੋਭੇ ਅਕਸਰ ਜਿਹੜਾ ਪਾਣੀ ਜਾਂਦਾ ਪਿੰਡਾਂ ਦਾ, ਉਦੋਂ ਟੋਭਿਆਂ 'ਚ ਹੀ ਜਾਣਾ, ਹੋਰ ਕਿਤੇ ਸਿਰ ਤੇ ਤੇ ਨਹੀਂ ਪੈਣ ਲੱਗਿਆ ਪਾਣੀ, ਪਾਣੀ ਤਾਂ ਟੋਭਿਆਂ 'ਚ ਹੀ ਜਾਣਾ।
ਨਹੀਂ, ਪਰ ਜ਼ਿਆਦਾਤਰ ਤਾਂ ਟੋ ਨਹੀਂ
ਪਰ ਕਿਸੇ ਗੱਲ ਨਾਲ ਮੈਂ ਸਹਿਮਤ ਹਾਂ ਵੀ ਹਾਂ ਠੀਕ ਆ, ਬਹੁਤ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੇ ਪਿੰਡਾਂ ਦੇ ਵਿੱਚੋਂ ਟੋਭੇ ਦੱਬੇ ਵੀ ਗਏ ਨੇ। ਉਹ ਤਾਂ ਪਿੰਡ ਦਾ ਸਰਪੰਚ ਦਾ ਕੰਮ ਆ ਜੀ, ਉਹ ਸਰਪੰਚ ਕਢਾ ਸਕਦਾ, ਗੌਰਮੈਂਟ ਦੀ ਚੀਜ਼ ਆ, ਕਿਉਂ ਨਹੀਂ ਕਢਾ ਸਕਦਾ ਸਰਪੰਚ? ਉੱਥੇ ਸਰਪੰਚਾਂ ਨੂੰ ਕੀ ਆ, ਇਹ ਮੇਰਾ ਆਪਦਾ ਖਾਸ ਆ, ਇਹ ਤਾਂ ਆਪਣੀਆਂ ਵੋਟਾਂ, ਮੈਂ ਆਪਣੀ ਮਦਦ ਕੀਤੀ ਵੋਟਾਂ ਵੇਲੇ, ਆਪਾਂ ਨੂੰ ਵੋਟਾਂ ਪਾਈਆਂ ਸੀਗੀਆਂ, ਇਹ ਤਾਂ ਉਹ ਕੋਈ ਨਾ ਦੱਬੀ ਰੱਖ, ਹੋਰ ਦੱਬ ਲਾ ਤੂੰ, ਕੋਈ ਗੱਲ ਨਹੀਂ।
ਜੀ
ਇਹਦਾ ਸਰਪੰਚਾਂ ਦੀ ਸਾਰੀ ਸਹਿ ਹੈ ਜੀ, ਇਹ ਇਹਦਾ ਸਰਪੰਚਾਂ ਨੂੰ ਚਾਹੀਦਾ ਇਹ ਚੀਜ਼। ਹਾਂਜੀ
ਨਹੀਂ ਨਹੀਂ, ਮੈਂ ਗੱਲ ਇਹ ਹੈ ਕਿ ਮਿੰਟਾ ਸਾਹਿਬ, ਮੈਂ ਤਾਂ ਇਹ ਗੱਲ ਕਰ ਰਿਹਾ, ਦੇਖੋ ਸਰ, ਪਾਣੀ ਦਾ ਪਿੰਡ ਦਾ ਹੀ ਆ ਨਾ, ਉਹਦੇ ਵਿੱਚ ਆਪਾਂ ਕੋਈ ਪਾਰਟੀ ਨਹੀਂ ਦੇਖਦਾ, ਪਾਣੀ ਦਾ ਪਾਰਟੀ ਨਹੀਂ ਨਾ ਦੇਖਦਾ।
ਹਾਂਜੀ ਹਾਂਜੀ
ਪਾਰਟੀ ਦਾ ਮਤਲਬ ਜਿਹੜਾ ਪਾਣੀ ਆ ਉਹ ਤਾਂ ਤੁਹਾਡੇ ਘਰ ਦਾ ਵੀ ਹੋਊਗਾ, ਮੇਰੇ ਘਰ ਦਾ ਵੀ ਹੋਊਗਾ, ਚਾਹੇ ਕੋਈ ਗਰੀਬ ਆ ਅਮੀਰ ਹੈ, ਉਹਦਾ ਵੀ ਪਾਣੀ ਨਾਲੀਆਂ 'ਚ ਆਉਣਾ, ਉਹ ਕਿਤੇ ਨਾ ਕਿਤੇ ਟੋਭਿਆਂ 'ਚ ਜਾਣਾ।
ਹਾਂਜੀ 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 ਹਾਂਜੀ
ਪਰ ਅਗਰ ਆਪਣੇ ਟੋਭੇ ਲੋਕਾਂ ਨੇ, ਜਿਵੇਂ ਤੁਸੀਂ ਮੰਨਦੇ ਹੋ ਕਿ ਇੱਕ ਦੋ ਚਾਰ ਕੋਈ ਪਿੰਡ ਹੋਣੇ ਜਿਹਦੇ ਵਿੱਚ ਨਹੀਂ ਦੱਬੇ ਹੋਊ, ਤਕਰੀਬਨ ਮੈਨੂੰ ਲੱਗਦਾ ਤਕਰੀਬਨ ਐਸਾ ਬਹੁਤ ਪਿੰਡ ਨੇ, ਨੱਬੇ ਪਰਸੈਂਟ ਪਿੰਡ ਐਸੇ ਨੇ ਜਿਹਦੇ ਵਿੱਚ ਟੋਭੇ ਦੱਬੇ ਹੋਏ ਨੇ ਨਾਲ ਦੇ ਸਾਈਡਾਂ ਤੋਂ।
ਦੱਬੇ ਹੋਏ ਨੇ। ਹਾਂਜੀ ਹਾਂਜੀ, ਦੱਬੇ ਹੋਏ ਨੇ, ਦੱਬੇ।
ਕਿਉਂ ਪਿੰਡ ਆਪਣਾ ਏਕਾ ਕਰਕੇ ਉਹ ਪਿੰਡ ਨੂੰ ਜੇ ਟੋਭਾ ਹੈ, ਜਾਂ ਤਾਂ ਪੰਚਾਇਤੀ ਜ਼ਮੀਨ ਤੇ ਟੋਭਾ ਬਣਾਇਆ ਜਾਵੇ, ਜਾਂ ਕਿਤੇ ਨਾ ਕਿਤੇ ਉਹਨੂੰ ਖਾਲੀ ਕਰਾ ਕੇ ਥੋੜ੍ਹਾ ਜਾਂ ਉਹਨੂੰ ਡੂੰਘਾ ਕੀਤਾ ਜਾਵੇ, ਜਾਂ ਕਿਤੇ ਤਰ੍ਹਾਂ ਦਾ ਆਪਾਂ ਉਹਦਾ ਪਾਣੀ ਸਪੇਸ ਜ਼ਿਆਦਾ ਬਣਾਇਆ ਜਾਵੇ, ਜਾਂ ਜਿਹੜਾ ਪਾਣੀ ਇਕੱਠਾ ਹੋ ਜਾਂਦਾ, ਕੁਛ ਆਪਣੇ ਮੈਂ ਇਹੋ ਜਿਹੇ ਪਿੰਡ ਦੇਖੇ ਨੇ, ਉਹ ਨਾਲ ਨਾਲ ਬੜੇ ਬੜੇ ਪਾਈਪ ਪਾਏ ਹੋਏ ਨੇ ਜਾਂ ਬੜੇ ਬੜੇ ਜਿਹਨੂੰ ਕਹਿ ਦਈਏ ਸੀਵਰੇਜ ਪਾਏ ਹੋਏ ਨੇ, ਉਹ ਜਿਹੜੇ ਰੋਡਾਂ 'ਤੇ ਆਲੇ ਦੁਆਲੇ ਦਰਖਤ ਲਾਏ ਹੋਏ ਨੇ, ਉਹਦੇ ਨਾਲ ਪਾਣੀ ਸੱਟਿਆ ਪਿਆ।
ਹਾਂਜੀ ਹਾਂਜੀ, ਬਿਲਕੁਲ, ਉੱਥੇ ਵੀ ਯੂਜ਼ ਹੋ ਸਕਦਾ, ਇਹ ਹੋ ਸਕਦਾ ਜੀ, ਸਾਰਾ ਕੁਝ ਹੀ ਹੁੰਦਾ।
ਹਾਂ ਤੇ ਹਾਂ ਤੇ ਸਰਪੰਚ, ਜਿਹੜੇ ਸਰਪੰਚ ਨੇ ਜਾਂ ਪਿੰਡ ਦੇ ਮੈਂਬਰ ਨੇ, ਉਹ ਕਿਉਂ ਨਹੀਂ ਮੱਤਾ ਪਾ ਸਕਦੇ ਇਸ?
ਉਹ ਗੱਲ ਤਾਂ ਉਹੀ ਆ ਸਰ, ਸਾਰੀ ਚੋਰਾਂ ਨਾਲ ਕੁੱਤੀ ਮਿਲੀ ਹੁੰਦੀ ਆ ਸਰ, ਥੱਲੇ ਤੋਂ ਲੈ ਕੇ ਤਾਹਾਂ ਤੱਕ ਇਹ ਖਾਣ ਵਾਲੀ ਨੇ ਵੀ ਤੂੰ ਐ ਨਹੀਂ ਕਰਦਾ। ਉਹ ਜਿਵੇਂ ਪਹਿਲਾਂ ਹੀ ਭਗਵੰਤ ਮਾਨ ਸਾਹਿਬ ਦੀ ਸਕੈਟ ਸੀਗੀ ਇਹ ਵੀ ਨਾ ਟੋਭਾ ਪੱਟਣ ਦੀ ਲੋੜ, ਨਾ ਟੋਭਾ ਦੱਬਣ ਦੀ ਲੋੜ, ਵੀ ਉਹਦੇ ਪੈਸੇ ਖਾ ਲੈਣੇ, ਟੋਭਾ ਪੱਟ ਵੀ ਦਿੱਤਾ, ਕਾਗਜ਼ੀ ਦੱਬ ਵੀ ਦਿੱਤਾ। ਉਹ ਕੁਛ ਤਾਂ ਹਜੇ ਵੀ ਚੱਲ ਰਿਹਾ, ਜੇ ਆਪਾਂ ਕਹੀਏ ਹਜੇ ਵੀ ਉਹੀ ਕੁਛ ਚੱਲ ਰਿਹਾ, ਹਜੇ ਵੀ ਬੰਦ ਨਹੀਂ ਹੋਇਆ ਉਹ। ਜੇ ਆਪਾਂ ਕਹਿ ਦਈਏ ਵੀ ਉਹ ਚੀਜ਼ ਬੰਦ ਹੋ ਗਈ, ਹਜੇ ਵੀ ਬੰਦ ਨਹੀਂ ਹੋਈ, ਹਜੇ ਵੀ ਉਦਾਂ ਹੀ ਚੱਲਦਾ। ਹਾਂਜੀ
ਤੇ ਜੇ ਹੁਣ ਆਪਾਂ ਗੱਲਬਾਤ ਬਰਸਾਤ ਦੀ ਕਰਦੇ ਹਾਂ ਤੇ ਬਰਸਾਤ ਨਾਲ ਤੁਹਾਨੂੰ ਪਤਾ ਹੀ ਹੈ ਕਿ ਦੁਰਘਟਨਾ ਵੀ ਬਹੁਤ ਦੇਖਣ ਨੂੰ ਮਿਲਦੀਆਂ ਨੇ। ਤਾਂ ਬਿਲਕੁਲ ਸੜਕਾਂ ਟੁੱਟੀਆਂ ਹੋਈਆਂ ਨੇ, ਕਈ ਤਾਂ ਮੈਂ ਐਸੇ ਦੇਖੇ ਨੇ ਵਿਚਾਰੇ ਬਜ਼ੁਰਗ ਜਿਹੜੇ ਬੱਚੇ ਨੇ ਉਹ ਗ- ਰੋਡਾਂ 'ਤੇ ਜਾਂ ਸਕੂਟਰ ਲਾ ਲਓ, ਗੱਡੀਆਂ ਨੇ ਉਹ ਟੁੱਟਦੀਆਂ ਨੇ।
ਹਾਂਜੀ ਹਾਂਜੀ ਹਾਂਜੀ
ਤਾਂ ਸਰਕਾਰਾਂ ਨੂੰ ਕਿਉਂ ਨਹੀਂ ਇਹ ਚੀਜ਼ ਵੱਲ ਧਿਆਨ ਦਿੰਦਾ? ਜਿਵੇਂ ਤੁਸੀਂ ਕਿਹਾ ਕਿ ਨਾ ਤਾਂ ਹੁਣ ਸਰਕਾਰਾਂ ਦਾ ਰੋਡਾਂ ਦਾ ਬੜਾ ਬੁਰਾ ਹਾਲ ਹੈ, ਰੋਡ ਟੁੱਟੇ ਹੋਏ ਨੇ। ਤਾਂ ਜਿਹੜੀ ਸਰਕਾਰ ਆਪਾਂ ਨੇ ਬਾਨਵੇਂ ਲੋਕ ਜਿਤਾਏ ਸੀਗੇ, ਨਵੀਂ ਇੱਕ ਕਰਾ ਕਹਿੰਦੇ ਕ੍ਰਾਂਤੀ ਉਹ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਬਾਨਵੇਂ ਜਿੱਤੇ, ਔਰ ਉਹ ਪਾਰਟੀ ਜਿੱਤੀ ਜਿਹੜਾ ਪਾਰਟੀ ਦਾ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਕੋਈ ਵਜੂਦ ਹੀ ਨਹੀਂ ਸੀ, ਪਤਾ ਹੀ ਨਹੀਂ ਸੀ ਕਿ ਆਮ ਆਦਮੀ ਪਾਰਟੀ ਹੈ ਕਿਹੜੀ।
ਹਾਂਜੀ ਹਾਂਜੀ ਕੀ ਹੁੰਦੀ ਕੀ? ਹਾਂਜੀ,
ਤੇ ਉਦੋਂ ਬਾਅਦ ਦੇਖਿਆ ਜੇ ਕਾਂਗਰਸ ਤੇ ਅਕਾਲੀ ਦਾ ਬਹੁਤ ਵੱਡਾ ਗੜ੍ਹ ਕਿਹਾ ਜਾਂਦਾ ਸੀ, ਉੱਥੋਂ ਗੜ੍ਹ ਤੋਂ ਬਾਅਦ ਬੜੇ ਬੜੇ ਚਿਹਰੇ ਵੀ ਹਾਰੇ। ਪਰ ਜੇ ਹੁਣ ਆਪਾਂ ਆਮ ਪਬਲਿਕ ਦੀ, ਬਿਲਕੁਲ ਜੀ, ਜੇ ਹੁਣ ਆਪਾਂ ਆਮ ਪਬਲਿਕ ਦੀ ਗੱਲ ਕਰਦੇ ਹਾਂ ਕਿ ਹੁਣ ਆਮ ਪਬਲਿਕ ਉਵੇਂ ਹੀ ਉਹਨਾਂ ਨੂੰ ਜਿਤਾਏਗੀ ਜਾਂ ਲੱਗਦਾ ਕਿ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਜਾਂ ਮਹਿਸੂਸ ਕਰ ਰਹੇ ਨੇ?
ਹਾਰੇ ਜੀ ਹਾਰੇ, ਬੜੇ ਬੜੇ ਡਿੱਗੀ ਜਿਹੜੇ ਪਏ। ਹਾਂਜੀ ਸਰ, ਲੋਕੀ ਮੈਂ ਤੁਹਾਨੂੰ ਦੱਸਦਾ ਜੀ ਇਹ ਕੀ ਹੋਇਆ, ਅਸੀਂ ਵੀ ਉਹਨਾਂ ਦੀ ਆ। ਅਸੀਂ ਪਹਿਲਾਂ ਸੀਗੇ ਇਹ ਵੀ ਅਕਾਲੀ ਜਿੱਤ ਗਿਆ ਤਾਂ ਕਾਂਗਰਸ, ਉਦੋਂ ਬਾਅਦ ਪੰਜ ਸਾਲ ਕਾਂਗਰਸ ਦੇ ਆ ਗਏ, ਜੇ ਕਾਂਗਰਸ ਜਿੱਤ ਗਈ ਉਦੋਂ ਬਾਅਦ ਅਕਾਲੀਆਂ ਦੇ ਪੰਜ ਸਾਲ ਆ ਗਏ। ਕਿਉਂ ਪਾਰਟੀਆਂ ਦੋ ਸੀ, ਤੀਜੀ ਪਾਰਟੀ ਕੋਈ ਹੈ ਨਹੀਂ ਸੀ। ਲੋਕੀ ਇਸ ਚੀਜ਼ ਦੇ ਉੱਤੇ ਦੁਖੀ ਹੋ ਗਏ ਸੀਗੇ ਆ ਕੇ, ਦੁਖੀ ਬਹੁਤ ਜ਼ਿਆਦਾ ਹੋਏ ਪਏ ਸੀ ਵੀ ਕੋਈ ਪਾਰਟੀ ਏਦਾਂ ਦੀ ਆਵੇ ਵੀ ਜਿਹੜੀ ਸਾਡੀ ਸੁਣਵਾਈ ਕਰੇ, ਕੰਮ ਹੋਣ ਪੰਜਾਬ ਦੇ, ਇਹਨਾਂ ਦੇ ਆਪਦੇ ਢਿੱਡ ਨਾ ਭਰਨ, ਜਿਹੜੇ ਵੱਡੇ ਵੱਡੇ ਢਿੱਡ ਨੇ ਆਪਦੇ ਨਾ ਭਰਨ। ਹੁਣ ਇਹਨਾਂ ਨੂੰ ਬਾਨਵਿਆਂ ਨੂੰ ਤਾਂ ਹੀ ਜਿਤਾਇਆ ਸੀਗਾ ਵੀ ਇੱਕ ਬਦਲਾਅ ਕਰਦੇ ਆ ਪੰਜਾਬ ਦਾ। ਇਹ ਦੇਖੋ ਜੀ ਪਬਲਿਕ ਆ, ਇਹ ਲੋਕ ਨੇ, ਇਹ ਬਹੁਤ ਸਿਆਣੇ ਨੇ, ਹੁਣ ਅੱਗੇ ਵਾਲੀ ਗੱਲ ਨਹੀਂ ਹੈਗੀ। ਅੱਗੇ ਬਜ਼ੁਰਗ ਕੀ ਕਹਿੰਦੇ ਸੀ, ਅਸੀਂ ਤਾਂ ਜੀ ਕੱਟੜ ਕਾਂਗਰਸੀ ਆ, ਅਸੀਂ ਤਾਂ ਜੀ ਕੱਟੜ ਅਕਾਲੀ ਆ। ਅੱਛਾ ਜੀ, ਅੱਗੇ ਕੀ ਸੀ, ਇੱਕ ਬੰਦੇ ਨੇ ਲਾਣੇ ਦੇ ਵਿੱਚੋਂ ਗੱਲ ਕਹਿਤੀ, ਵੱਡਾ ਲਾਣਾ ਹੋ ਗਿਆ ਵੀ ਹਾਂ ਠੀਕ ਆ ਜੀ ਆਪਾਂ ਤਾਂ ਇਹਨੂੰ ਹੀ ਵੋਟ ਪਾਉਣੀ ਆ, ਤਾਂ ਵੋਟ ਹੀ ਉਹਨੂੰ ਪੈਂਦੀ ਸੀ। ਹੁਣ ਵੋਟ ਕੀ ਆ, ਹੁਣ ਯੂਥ ਆ ਜਿਹੜਾ ਪੜ੍ਹਿਆ ਲਿਖਿਆ ਯੂਥ ਆ, ਉਹ ਸਾਫ਼ ਗੱਲ ਕਹਿੰਦੇ ਨੇ ਮੇਰੀ ਵੋਟ ਦਾ ਮੈਨੂੰ ਅਧਿਕਾਰ ਆ, ਨਾ ਕਿ ਮੈਂ ਤੁਹਾਡੇ ਕਹਿਣ ਤੇ ਨਹੀਂ ਪਾਉਣੀ, ਚਾਹੇ ਪਿਓ ਤੇ ਪੁੱਤ ਹੀ ਕਿਉਂ ਨਾ ਹੋਣ। ਉਹ ਕਹਿੰਦੇ ਨੇ ਜਿਹੜਾ ਅਸੀਂ ਤਾਂ ਦੇਖ ਕੇ ਸੋਚ ਕੇ ਪਾਵਾਂਗੇ, ਜਿਹੜਾ ਬੰਦਾ ਕੰਮ ਕਰਨ ਵਾਲਾ ਨਹੀਂ ਤਾਂ ਉਹਨੂੰ ਵੋਟ ਪਾਵਾਂਗੇ। ਅਗਰ ਇਹ ਸਰਕਾਰ ਨੇ ਵੀ ਨਾ ਕੰਮ ਕੀਤੀ, ਕੋਈ ਵੀ ਹੋਇਆ ਇਹਨਾਂ ਤੋਂ ਕੰਮ, ਦਿੱਲੀ ਦੂਰ ਨਹੀਂ, ਫਿਰ ਲੋਕਾਂ ਨੇ ਜਿਵੇਂ ਉਹਨਾਂ ਦੀ ਪਾਰਟੀ ਖੜਾ ਦੀ ਖੜਾ ਇਹਨਾਂ ਦੀ ਵੀ ਦੇਣਗੇ, ਫਿਰ ਫਿਰ ਤਾਂ ਨੇੜੇ ਹੀ ਹੈ ਜੀ ਕੰਮ ਇਹ। ਹਾਂਜੀ ਸਰ।
ਬਿਲਕੁਲ ਖੇੜਾ ਸਾਹਿਬ, ਔਰ ਜਾਂਦੇ ਜਾਂਦੇ ਇਹ ਵੀ ਇੱਕ ਦੱਸ ਦਿਓ ਕਿ ਤੁਹਾਡੇ ਆਪਣੇ ਏਰੀਏ ਦਾ ਕੀ ਹਾਲ ਹੈ, ਬਰਸਾਤ ਕਿਵੇਂ ਪਈ ਹੈ, ਕਿੰਨੇ ਕੁ ਲੋਕ ਪਰੇਸ਼ਾਨ ਨੇ ਜਾਂ ਕਿੰਨਾ ਕੁ ਏਰੀਏ ਦਾ ਇਸ ਟਾਈਮ ਬੁਰਾ ਹਾਲ ਦੇਖਣ ਨੂੰ ਮਿਲਦਾ, ਚਾਹੇ ਸੜਕਾਂ ਹੋਣ ਜਾਂ ਕਿ ਪਿੰਡ ਦੀ ਗੱਲ ਕਰ ਦਈਏ ਜਾਂ ਆਪਾਂ ਕਿਤੇ ਨਾ ਕਿਤੇ ਆਵਾਜਾਈ ਦੀ ਗੱਲ ਕਰ ਲਈਏ, ਤੁਹਾਡਾ ਏਰੀਆ ਕਿਸ ਤਰ੍ਹਾਂ ਦਾ ਬਚਿਆ ਹੋਇਆ ਜਾਂ ਕਿੰਨਾ ਕੁ ਨੁਕਸਾਨ ਹੋਇਆ?
ਏਰੀਆ ਤਾਂ ਬੱਚਿਆਂ ਤਾਂ ਕੀ ਕਹਿ ਲਈਏ ਜੀ, ਏਰੀਆ ਦਾ ਤਾਂ ਬੁਰਾ ਹਾਲ ਹੀ ਆ, ਕਿਉਂ ਬਾਰਿਸ਼ ਪੈ ਜਾਂਦੀ ਆ ਜੀ ਮੁੜ ਕੇ ਸੜਕਾਂ ਦਾ ਤੁਹਾਨੂੰ ਪਹਿਲਾਂ ਦੱਸਿਆ ਵੀ ਹਾਲ ਬੁਰਾ ਹੀ ਆ ਜੀ। ਇੱਕ ਨੰਬਰ ਦੋ ਤੇ ਮੈਂ ਇੱਕ ਬੇਨਤੀ ਆਪਣੇ ਮਾਧਿਅਮ ਰਾਹੀਂ ਕਹਿਣਾ, ਬੇਨਤੀ ਕਰਦਾ ਵੀ ਜਿਹੜੇ ਸਿਆਣੇ ਸਿਰ ਨੇ, ਸਿਆਣੇ ਜਿਹਨੇ ਸੂਝਵਾਨ ਨੇ, ਜਿਹੜੇ ਗੱਡੀਆਂ ਲਈ ਮੇਰੇ ਭਾਈ ਫਿਰਦੇ ਨੇ, ਉਹ ਥੋੜਾ ਜਿਹਾ ਦੇਖ ਲੈਣ ਵੀ ਆਹ ਸਾਈਕਲ ਵਾਲਾ ਜਿਹੜਾ ਡੱਬਾ ਟੰਗੀ ਜਾਂਦਾ, ਟਿਫਨ ਟੰਗੀ ਜਾਂਦਾ, ਵੀ ਇਹ ਤੇ ਤੇ ਨਹੀਂ ਕਿਤੇ ਸਿੱਟੇ ਪੈਣਗੇ, ਇਹ ਤੇ ਨਹੀਂ ਭਿੱਜੂਗਾ।
ਜੀ ਜੀ
ਅੱਛਾ ਜੀ, ਜਾਂ ਕੋਈ ਮੋਟਰਸਾਈਕਲ ਵਾਲਾ ਕੋਲ ਦੀ ਜਾਂਦਾ, ਗੱਡੀਆਂ ਦੇ ਵਿੱਚ ਕਾਲੀਆਂ ਐਨਕਾਂ ਲਾ ਕੇ ਨਾ ਐਦਾਂ ਨਾ ਕਰਨ ਵੀ ਡੈਕ ਫੁੱਲ ਛੱਡ ਕੇ ਤੇ ਚੁੱਪ ਕਰਕੇ ਆ ਗਿਆ ਪਾਣੀ ਛੂਹ ਦੇਣੇ ਲੰਘਾਤੀ ਗੱਡੀ ਤੇ ਉਹ ਵਿਚਾਰਾ ਭਿੱਜ ਗਿਆ ਤੇ ਉਹਦੇ ਸਾਰੇ ਕੱਪੜੇ ਖਰਾਬ ਹੋ ਗਏ। ਇਹੋ ਜਿਹੀਆਂ ਦੁਰਸੀਸਾਂ ਨਾ ਲੈਣ, ਮੈਂ ਤਾਂ ਇਹ ਆਪਣੇ ਮਾਧਿਅਮ ਰਾਹੀਂ ਕਹਿ ਰਿਹਾ। ਦੇਖੋ ਜੀ, ਸਰਕਾਰਾਂ ਨੇ ਤਾਂ ਜਿਹੜਾ ਕੋਈ ਕਰਨਾ ਉਹ ਤਾਂ ਹੁਣ ਦੀਂਦਾ ਹੀ ਆ, ਇਹ ਤਾਂ ਇਹਨਾਂ ਦਾ ਹੱਕ ਆ, ਰਾਈਟ ਵੇ ਆ। ਰੋਡ ਬਣਾਉਣਾ ਇਹਨਾਂ ਨੂੰ ਪਹਿਲੇ ਆਧਾਰ ਤੇ ਚਾਹੀਦਾ ਰੋਡ। ਰੋਡਾਂ ਤੋਂ ਬਿਨਾਂ ਤੁਹਾਨੂੰ ਵੀ ਪਤਾ ਜੀ ਅੱਜ ਕੱਲ ਕਿਸੇ ਪਾਸੇ ਕੌਣ ਕਿੱਧਰ ਨੂੰ ਚਲੇ ਜਾਊਗਾ, ਰੋਡ ਟੁੱਟੇ ਹੋਏ ਨੇ, ਹਾਦਸੇ ਵੀ ਹੁੰਦੇ ਨੇ। ਆਹ ਹੁਣ ਇੱਥੋਂ ਬਟਾਰੀ ਤੋਂ ਡੇਹਲੋਂ ਤੱਕ ਰੋਡ ਬਣਿਆ ਹੋਇਆ, ਟੁੱਟਿਆ ਹੋਇਆ ਜੀ, ਜਾ ਕੇ ਤੁਸੀਂ ਹਾਲ ਜੇ ਦੇਖੋ ਇੰਨਾ ਬੁਰਾ ਹਾਲ ਹੋਇਆ ਪਿਆ। ਮੈਂ ਕਹਿੰਦਾ ਕੋਲ ਦੀ ਗੱਡੀ ਲੰਘਦੀ, ਸਾਈਕਲ ਵਾਲਾ ਨਹੀਂ ਕੋਲ ਦੀ ਲੰਘਦਾ, ਉਹ ਪਹਿਲੇ ਹੀ ਕਢਾ ਲੈਂਦਾ ਵਿਚਾਰਾ ਸਾਈਕਲ ਵਾਲਾ ਪਰਾਂ ਹੋ ਕੇ ਵੀ ਯਾਰ ਗੱਡੀ ਆਉਂਦੀ ਆ ਮੂਹਰੇ। ਇੰਨਾ ਬੁਰਾ ਹਾਲ ਹੋਇਆ, ਰੋਡ ਟੁੱਟਿਆ ਹੋਇਆ। ਹਾਂਜੀ ਸਰ,
ਬਿਲਕੁਲ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਵਿਚਾਰ ਸਾਂਝੇ ਕੀਤੇ ਜੀ,
ਧੰਨਵਾਦ, thank you sir, thank you sir.
ਤਾਂ ਦਰਸ਼ਕੋ, ਇਹ ਵੀ ਸਾਡੇ ਆਪਣੇ ਪੱਤਰਕਾਰ ਸੀਗੇ ਮਨੀ ਖੇ ਖੇਲਾ ਸਾਹਿਬ। ਤਾਂ ਖੇਲਾ ਸਾਹਿਬ ਨੇ ਵੀ ਇਹ ਗੱਲ ਇਹੀ ਸਮਝਾਈ ਹੈ ਆਪਾਂ ਨੂੰ, ਦਰਸ਼ਕਾਂ ਨੂੰ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਬਰਸਾਤ ਆਉਣ ਨਾਲ ਕਿਤੇ ਨਾ ਕਿਤੇ ਪੂਰਾ ਜਿਹੜਾ ਸਿਸਟਮ ਹੈ ਨਾ ਉਹ ਹਿੱਲ ਜਾਂਦਾ, ਚਾਹੇ ਸੜਕਾਂ ਦੀ ਗੱਲ ਕਰੀਏ ਜਾਂ ਕਿਸਾਨਾਂ ਵੀਰਾਂ ਦੀ ਹੈ, ਤਾਂ ਉਹਨਾਂ ਨੇ ਕਿਹਾ ਹੀ ਹੈ ਕਿ ਜਿਹੜੀ ਹੁਣ ਫਸਲ ਹੈ ਉਹ ਤਿਆਰ ਹੋ ਹੋ ਰਹੀ ਹੈ ਅਤੇ ਕਈਆਂ ਜਗ੍ਹਾ ਤਾਂ ਪੱਕ ਵੀ ਗਈ, ਉਹ ਵੀ ਕਿਸਾਨਾਂ ਲਈ ਇੱਕ ਮਾੜੀ ਖਬਰ ਆ ਰਹੀ ਹੈ ਕਿ ਬਹੁਤ ਬਰਸਾਤ ਜ਼ਿਆਦਾ ਹੋਣ ਕਾਰਨ ਕਿਤੇ ਨਾ ਕਿਤੇ ਜਿਹੜੇ ਭਾ ਆਪਣੇ ਡੰਗਰ ਨੇ ਜਿਨ੍ਹਾਂ ਨੇ ਰੱਖੇ ਹੋਏ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਬਹੁਤ ਨੁਕਸਾਨ ਹੋ ਰਿਹਾ ਹੈ। ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਮੱਛਰ ਹੈ ਜਿਹੜਾ ਆਉਣ ਨਾਲ ਬਿਮਾਰੀਆਂ ਵੀ ਛਿੜ ਰਹੀਆਂ ਨੇ, ਕਿਤੇ ਨਾ ਕਿਤੇ ਮਲੇਰੀਆ ਹੋਣ ਦਾ ਡਰ ਹੈ। ਜਿਹੜੇ ਪਾਣੀ ਇਸ ਟਾਈਮ ਰੋਡਾਂ 'ਤੇ ਖੜ੍ਹਾ ਹੈ ਉਹ ਕਿਤੇ ਨਾ ਕਿਤੇ ਬਿਮਾਰੀ ਦਾ ਘਰ ਬਣਦੀਆਂ ਨੇ, ਸੜਕਾਂ ਤੋੜਦੀਆਂ ਨੇ। ਜਾਂ ਜੇ ਆਪਾਂ ਸ਼ਹਿਰ ਦੀ ਗੱਲ ਕਰੀਏ, ਸੀਵਰੇਜ ਦਾ ਪਾਣੀ ਜਿਹੜਾ ਗੰਦਾ ਹੁੰਦਾ ਉਹ ਵੀ ਕਿਤੇ ਨਾ ਸੜਕ 'ਤੇ ਆ ਜਾਂਦਾ। ਆਪਣੇ ਜਿਹੜੇ ਬੱਚੇ ਜਾਂਦੇ ਨੇ ਜਾਂ ਬਜ਼ੁਰਗ ਜਾਂਦੇ ਨੇ ਨਿਕਲਣ ਵੇਲੇ, ਉੱਥੇ ਵੀ ਉਹਨਾਂ ਨੂੰ ਬਿਮਾਰੀ ਹੋਣ ਦਾ ਖਤਰਾ ਹੋ ਜਾਂਦਾ, ਸਕਿਨ ਦੀ ਪ੍ਰੋਬਲਮ ਹੋਣ ਦਾ ਖਤਰਾ ਹੋ ਜਾਂਦਾ। ਤਾਂ ਕਿਤੇ ਨਾ ਕਿਤੇ ਸਰਕਾਰਾਂ ਨੂੰ ਜਿਹੜੀ ਚੀਜ਼ਾਂ ਹੁੰਦੀਆਂ ਨੇ ਤਾਂ ਜ਼ਰੂਰ ਇਹ 'ਤੇ ਗੌਰ ਕਰਨੀ ਚਾਹੀਦੀ ਹੈ। ਤਾਂ ਐਸੇ ਵਿਸ਼ੇ ਜਿਹੜੇ ਹੋਰ ਤੁਹਾਡੇ ਕੋਈ ਨਿਗਾਹ 'ਚ ਹੋਣ ਜਾਂ ਤੁਸੀਂ ਦੱਸਣਾ ਚਾਹੁੰਦੇ ਹੋ ਆਪਣੇ ਇਲਾਕੇ ਦੇ, ਤਾਂ ਸਾਡੇ ਜਿਹੜੇ ਇੱਕ ਪ੍ਰੋਗਰਾਮ ਚੱਲ ਰਿਹਾ, ਦਿੱਤਾ ਨੰਬਰ ਹੈ ਸਟੂਡੀਓ ਦਾ, ਉਹ 'ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜਾਂ ਕਾਲ ਕਰ ਸਕਦੇ ਹੋ ਅਤੇ ਵੱਧ ਤੋਂ ਵੱਧ ਸਾਡੇ ਪ੍ਰੋਗਰਾਮ ਸ਼ੇਅਰ ਕਰਿਆ ਕਰੋ। ਤਾਂ।